ਦੋਸਤੋ ਜਿਵੇਂ ਤੁਸੀਂ ਸਾਰੇ ਜਾਣਦੇ ਹੋ ਕਿ ਸੁਭਾਸ਼ ਗੋਇਲ ਹੈਲਥ ਸ਼ੋਅ ਦੇ ਵਿੱਚ ਪੂਰਾ ਪੰਜਾਬੀ ਕਲਚਰ ਆਪਾਂ ਨੇ ਤੁੰਤੁੰਨ ਕੇ ਭਰਿਆ ਹੋਇਆ ਤੇ ਐਸੀ ਤਰ੍ਹਾਂ ਅੱਜ ਇੱਕ ਬੜੀ ਵਧੀਆ ਗੱਲ ਯਾਦ ਆਈ ਆ ਕਿ ਜਦੋਂ ਆਪਣੇ ਪਹਿਲਾਂ ਪਿੰਡਾਂ ਦੇ ਵਿੱਚ ਵਿਆਹ ਹੁੰਦੇ ਸੀ ਹੁਣ ਵੀ ਬੜੇ ਉਸੇ ਤਰ੍ਹਾਂ ਦੇ ਵਿਆਹ ਹੁੰਦੇ ਨੇ ਹੁਣ ਜਾਨੀ ਕਿ ਕੋਸ਼ਿਸ਼ ਕਰਦੇ ਨੇ ਲੋਕ ਉਦਾਂ ਦੇ ਵਿਆਹ ਕਰਨ ਦੀ ਪਹਿਲਾਂ ਹੁੰਦਾ ਹੀ ਸੀ ਤੇ ਉਹਨਾਂ ਵਿਆਹਾਂ ਦੇ ਵਿੱਚ ਜਦੋਂ ਸਾਡੀਆਂ ਬੀਬੀਆਂ ਮਾਤਾ ਪਿੜਾ ਇਕੱਠੀਆਂ ਹੋ ਕੇ ਬਹਿਂਦੀਆਂ ਸੀ ਗੱਬੇ ਢੋਲ ਕੀ ਰੱਖ ਕੇ ਉੱਤੇ ਚਮਚਾ ਖੜਕਿਆ ਕਰਦਾ ਸੀ ਉਦੋਂ ਇੱਕ ਬੋਲੀ ਪੈਂਦੀ ਸੀ ਮੈਨਾ ਬੈਂਦੀ ਮੈਨਾ ਬੈਂਦੀ ਮੈਨਾ ਬੈਂਦੀ ਵੇ ਤੇਰੇ ਬਾਜਰੇ ਦੀ ਰਾਖੀ ਅੱਜ ਸੁਭਾਸ਼ ਗੋਇਲ ਹੈਲਥ ਸ਼ੋਅ ਦੇ ਵਿੱਚ ਰਾਖੀ ਖੁਦ ਆਈ ਹੋਈ ਆ ਰਾਖੀ ਹੰਦਲ ਇੱਥੇ ਆਏ ਨੇ ਤੇ ਬਾਜਰਾ ਵਿਚ ਰਚੜੀਆਂ ਨੇ ਖਾਇਆ ਨਸਾਰਾ ਬਹੁਤ ਬਹੁਤ ਸ਼ੁਕਰੀਆ ਜੀ ਬਹੁਤ ਬਹੁਤ ਸਤਿ ਸ਼੍ਰੀ ਅਕਾਲ ਜੀ ਬਹੁਤ ਬਹੁਤ ਸਵਾਗਤ ਸਭ ਦਾ ਥੈਂਕ ਯੂ ਬਹੁਤ ਧੰਨਵਾਦ ਤੇ ਇਹ ਜਿਹੜਾ ਸ਼ੋਅ ਹੈ ਨਾ ਜੀ ਇਹਦੇ ਵਿੱਚ ਹਰ ਕਲਾਕਾਰ ਦਾ ਹੱਕ ਬਣਦਾ ਕਿ ਉਹ ਆ ਕੇ ਆਪਣੀ ਗੱਲ ਕਰੇ ਕਿਉਂਕਿ ਇਹ ਸ਼ੋਅ ਹੀ ਮਤਲਬ ਸਪੈਸ਼ਲੀ ਬਣਿਆ ਕਿ ਜਿਹੜੇ ਪੰਜਾਬ ਦੇ ਵਿੱਚ ਰਹਿੰਦੇ ਲੋਕ ਆ ਉਹਨਾਂ ਨੂੰ ਮਤਲਬ ਕਿ ਉਹਨਾਂ ਦੀ ਸਿਹਤ ਦੀ ਰਾਖੀ ਕਿਵੇਂ ਕੀਤੀ ਜਾਵੇ ਤਾਂ ਅੱਜ ਉਹਦੇ ਤੇ ਥੋੜੀ-ਬੋਧੀਆਂ ਗੱਲਾਂ ਬਾਤਾਂ ਵੀ ਕਰਾਂਗੇ ਹੋ ਸਕਦਾ ਹੋਣ ਵਾਲੇ ਸਮੇਂ ਤੁਸੀਂ ਸ਼ੋਅ ਕਰ ਰਹੇ ਹੋਮੋ ਕਿ ਕਲਾਕਾਰੀ ਦੇ ਫਿਲਮਾਂ ਦੇ ਵਿੱਚ ਆ ਰਹੇ ਹੋ ਹੀਰੋ ਤੇ ਅਸੀਂ ਆ ਕੇ ਨੁਕਸੇ ਦੱਸਦੇ ਹੋਈਏ ਨਾ ਨੁਕਸੇ ਕਿਉਂਕਿ ਇਹਨੇ ਸਿੱਖੀ ਜਾਣੇ ਆ ਇਹ ਵੀ ਹੋ ਸਕਦਾ ਕਿ ਜਿਹੜਾ ਬੰਦਾ ਜਾਦੇ ਬਿਮਾਰ ਰਹਿੰਦਾ ਉਹ ਅੱਧਾ ਡਾਕਟਰ ਬਣ ਜਾਂਦਾ ਹਾਂ ਉਹ ਜਿਵੇਂ ਭਗਵਾਨ ਦਵਾਨ ਦਾ ਇੱਕ ਚੁਟਕਲਾ ਆਉਂਦਾ ਹੁੰਦਾ ਮਾਨ ਸਾਹਿਬ ਦਾ ਵੀ ਕਿਤੇ ਐ ਨਾ ਵੀ ਮੁਰਗੀ ਪਰਚਾ ਦੇਣ ਗਈ ਹੋਵੇ ਤੇ ਉਹ ਕਰੇ ਅੰਡੇ ਦੇ ਜਾਵੇ ਕਲਚਰ ਵਾਲੇ ਜਿਵੇਂ ਐਗਰੀਕਲਚਰ ਜਿਹੜਾ ਕਰਦੇ ਨੇ ਐਗਰੀਕਲਚਰ ਵਾਲੇ ਕਲਚਰ ਕਰਦੇ ਨੇ ਜੀ ਪਹਿਲਾਂ ਤਾਂ ਬਹੁਤ ਵਧੀਆ ਲੱਗਦਾ ਹੈ ਕਿ ਜਦੋਂ ਤੁਸੀਂ ਕੋਈ ਵੀ ਦਿਖਦੇ ਹੋ ਤੁਹਾਡਾ ਉਨੇ ਹੀ ਤੁਸੀਂ ਹਿੱਟ ਹੋ ਜਿੰਨਾ ਕੋਈ ਸੈਲੀਬ੍ਰਿਟੀ ਪੂਰੀ ਦੁਨੀਆ ਦੇ ਵਿੱਚ ਜਾਣੇ ਜਾਂਦੇ ਨੇ ਇਹ ਜਿਹੜੀ ਤੁਸੀਂ ਵੀਡੀਓ ਪਾਉਂਦੇ ਹੋ ਤੇ ਉਹ ਬੜਾ ਫਾਇਦਾ ਹੁੰਦਾ ਉਹਦਾ ਸਭ ਨੂੰ ਤੇ ਅੱਜ ਅਸੀਂ ਇੱਕ ਗੱਲ ਜੇ ਕਰੀਏ ਮੈਂ ਹੁਣ ਜਿਵੇਂ ਅਮਰੀਕਾ ਤੋਂ ਆਇਆ ਆਪਾਂ ਸਾਰੇ ਵੈਸੇ ਤਾਂ ਸਾਰੇ ਜਾਣਦੇ ਇੱਕ ਦੂਜੇ ਨਾਲ ਜੀ ਪਹਿਲਾਂ ਇਹ ਹੁੰਦਾ ਸੀ ਥਕਾਵਟ ਹੁੰਦੀ ਬੰਦਾ 40 45 ਸਾਲ ਦਾ ਹੋ ਗਿਆ ਬੰਦਾ ਸਭ ਕੰਮ ਕਰ ਲਿਆ ਥੱਕ ਗਿਆ ਹੂੰ ਬੜੀ ਐ ਐਕਟਰ ਵਰ ਇੰਦੇ ਸੀ ਬੰਦੇ ਤੇ ਹੁਣ ਅਸੀਂ 45 40 ਸਾਲ ਦੀ ਗੱਲ ਛੱਡੋ 18 20 22 ਸਾਲ ਦੇ ਨਿਆਣੇ ਜਿਹੜੇ ਨੇ ਉਹ ਚਾਰ ਕਦਮ ਚੱਲਦੇ ਨੇ ਥੱਕ ਜਾਂਦੇ ਨੇ ਥੱਕ ਜਾਂਦੇ ਨੇ ਸਾਹ ਚੜ੍ਹ ਜਾਂਦੇ ਫਿਜ਼ੀਕਲ ਤਾਂ ਜਿਹੜੀ ਆ ਵੀਕਨੈਸ ਆ ਪਤਾ ਹੀ ਨਹੀਂ ਕਿੱਥੋਂ ਆਈ ਜਾਂਦੀ ਇਹਦੇ ਪਹਿਲੇ ਕਾਰਨ ਕੀ ਆ ਇਹ ਨਾ ਕੁਝ ਵੀ ਨਹੀਂ ਹੈਗਾ ਕਾਰਨ ਕੋਈ ਵੱਡੀ ਗੱਲ ਨਹੀਂ ਹੈ ਇਹ ਕੁਝ ਚੀਜ਼ਾਂ ਜੈਨੇਟਿਕ ਨੇ ਜਿਵੇਂ ਹੁਣ ਆਪਣੇ ਪਿੰਡਾਂ ਦੇ ਵਿੱਚੋਂ ਹਾਰੇ ਖਤਮ ਹੋ ਗਏ ਮਿੱਟੀ ਦੇ ਚੁੱਲ੍ਹੇ ਖਤਮ ਹੋ ਗਏ ਕਾੜ ਦੀਆਂ ਦੇ ਦੁੱਧ ਖਤਮ ਹੋ ਗਏ ਠੀਕ ਆਉਣ ਗੱਲਾਂ ਬਾਤਾਂ ਹੋਰ ਨੇ ਪਰ ਇਹ ਕਿ ਆਰਟੀਫੀਸ਼ਲ ਤੇ origianality ਬੜਾ ਫਰਕ ਆ ਜੀ ਹੁਣ ਇੱਕ ਤਾਂ ਤੁਸੀਂ ਮਿੱਟੀ ਦੇ ਵਿੱਚ ਲੇਟਣਾ ਹਾਂ ਹਾਂਜੀ ਨੰਗੇ ਹੋ ਗਏ ਉਦੋਂ ਵਸ ਸੂਏ ਚ ਮਾਰਨੀ ਛਾਲ ਜੀ ਸਹੀ ਹੈ ਮਿੱਟੀ 'ਚ ਲੇਟਣਾ ਤੇ ਸੂਏ ਦੇ ਵਿੱਚ ਜਾ ਕੇ ਛਾਲਾ ਮਾਰਨੀ ਆ ਮੱਝ ਦੀ ਪਿੱਠ ਤੇ ਬਹਿ ਕੇ ਢੋਬੇ 'ਚ ਵੜ ਜਾਣਾ ਕਿਆ ਬਾਤ ਹੈ ਹਾਂਜੀ ਹਾਂਜੀ ਇੱਕ ਤਾਂ ਉਹ ਹੁੰਦਾ ਸੀ ਸਾਡਾ ਜਿਹੜਾ সুইমিਂਗ ਪੂਲ ਹੁੰਦਾ ਸੀ ਸਾਡਾ ਮੱਡ ਬਾਤ ਹੁੰਦਾ ਸੀ ਇਹ ਵੀ ਕਾਰਨ ਬਹੁਤ ਹੁੰਦੇ ਤੇ ਇਹ ਕੋਣ ਅਸੀਂ ਪੈਸੇ ਦੇ ਕੇ ਕਰਦੇ ਆ ਉਹ ਆਰਟੀਫੀਸ਼ੀਅਲ ਨਾ ਟਿਕਾ ਤਾਂ ਇਸ ਕਰਕੇ ਬਹੁਤ ਚੀਜ਼ਾਂ ਚ ਫਰਕ ਆ ਬਟ ਇਹ ਕਿ ਅੱਜ ਦੇ ਬੱਚੇ ਵੀ ਸਾਡੇ ਬਹੁਤ ਐਨਰਜੈਟਿਕ ਨੇ ਉਹਨਾਂ ਨੂੰ ਜਿੰਨੀ ਕ ਐਨਰਜੀ ਦੀ ਲੋੜ ਆ ਉੰਨੀ ਕੀ ਐਨਰਜੀ ਲੈਂਦੇ ਆ ਨਹੀਂ ਲੋੜ ਤੇ ਨਾ ਸੀ ਤੇ ਆਪਾਂ ਕੁਝ ਹੋਰ ਮਾਹੌਲ ਚ ਜੰਮੇ ਪਲੇ ਹੋਏ ਆ ਤੇ ਇਸ ਕਰਕੇ ਨਾ ਅੱਜ ਦੀ ਜਿਹੜੀ ਯੂਥ ਹੈ ਉਨੂੰ ਥੋੜਾ ਜਿਹਾ ਤਾਂ ਲੇਜ਼ੀਨੈਸ ਆ ਗਿਆ ਇਸ ਕਰਕੇ ਕਿ ਉਹ ਸਾਰਾ ਦਿਨ ਮੋਬਾਈਲ ਤੇ ਆ ਕੁਝ ਬਹੁਤ ਸਾਰਾ ਇਨਕਮ ਸੋਰਸ ਜਿਹੜਾ ਉਹਨਾਂ ਦਾ ਘਰੇ ਬੈਠੇ ਹੋ ਗਿਆ ਕੁਝ ਜਿਵੇਂ ਕਰੋਨਾ ਕਾਲ ਦਾ ਸਮਾਂ ਲੰਘ ਕੇ ਗਿਆ ਉਦੋਂ ਬਹੁਤ ਸਾਰੇ ਲੋਕਾਂ ਨੂੰ ਇੱਕ ਨਵੀਂ ਗੱਲ ਸਿਖਾ ਗਿਆ ਵਰਕ ਐਟ ਹੋਮ ਘਰੇ ਬੈਠ ਕੇ ਕੰਮ ਕਰੋ ਹਾਂਜੀ ਜਿਹੜਾ ਹਿੰਦੇ ਸੀ ਬੜਾ ਮੋਟਾ ਉਹ ਵੀ ਉਹ ਵੀ ਹਿਲਣੋਂ हट ਗਏ ਤਾਂ ਇਸ ਕਰਕੇ ਨੇ ਥੋੜੀ ਥੋੜੀ ਚੀਜ਼ਾਂ ਨੇ अच्छा ਇਹਦੇ ਵਾਸਤੇ ਬਹੁਤ ਛੋਟੇ ਛੋਟੇ ਗੱਲਾਂ ਦਾ ਖਿਆਲ ਅਗਰ ਰੱਖਿਆ ਜਾਵੇ ਜਿਵੇਂ ਮੰਨ ਲਓ ਮੈਂ ਤੁਹਾਨੂੰ ਸਾਰੇ ਜਿੰਨੇ ਵੀ ਸਾਡੇ ਦਰਸ਼ਕ ਵੀ ਦੇਖਦੇ ਆ ਮੈਂ ਅਕਸਰ ਕਹਿੰਦਾ ਰਹਿੰਦਾ ਕਿ ਛੋਟੇ ਛੋਟੇ ਗੱਲਾਂ ਜਿਵੇਂ ਇੱਕ ਅਖਰੋਟ ਲੈ ਲਓ ਤੇ ਪੰਜ ਬਦਾਮ ਲੈ ਲਓ ਪੰਜ ਕਿਸ਼ਮਿਸ਼ ਲੈ ਲਓ ਉਹਦੇ ਵਿੱਚ ਇੱਕ ਅੰਜੀਰ ਪਾ ਲਓ ਇਹ ਚਾਰ ਚੀਜ਼ਾਂ ਰਾਤ ਨੂੰ ਬੌਲ ਦੇ ਵਿੱਚ ਭਿਓ ਕੇ ਰੱਖ ਦੋ ਸਵੇਰੇ ਉੱਠ ਕੇ ਪਾਣੀ ਘੇੜ ਦੋ ਉਹਨਾਂ ਨੂੰ ਚੱਬ ਚੱਬ ਕੇ ਖਾ ਲਓ ਉਹਦਾ ਕੀ ਹੈ ਕਿ ਤੁਸੀਂ ਬਸ ਇਹ ਧਿਆਨ ਰੱਖਿਓ ਕਿ ਗੁਰੂ ਸਾਹਿਬ ਨੇ ਜੇ ਕਹਿਤਾ 1 ਕਰੋੜ ਤਾਂ ਇੱਕੋ ਹੀ ਪਾਉਣਾ ਫਿਰ ਉਹਦੇ ਚ 2-4 ਨਾ ਪਾਓ ਕਿਉਂ ਜਦੋਂ ਤੁਸੀਂ 1 ਕਰੋੜ ਰੋਜ਼ ਖਾਓਗੇ 365 ਦਿਨਾਂ ਚ 365 ਕਰੋੜ ਖਾਗੇ ਤੁਸੀਂ ਵਜ਼ਨ ਕਰਕੇ ਦੇਖਿਓ ਬੋਡੀ weight ਆ ਜਾਂਦਾ ਤੇ ਮਤਲਬ ਉਹ ਜਿਹੜੀ ਚੀਜ਼ ਹੈ ਨਾ ਜੀ ਉਹਨੇ ਤੁਹਾਡੀ ਬੋਡੀ ਦੇ ਵਿੱਚ ਹਰ ਤਰ੍ਹਾਂ ਦੇ ਮਿਨਰਲਸ ਵਿਟਾਮਿਨਸ ਪੂਰੇ ਕਰਨੇ ਆ ਫਿਰ ਜਿਹੜਾ ਅੰਜੀਰ ਹੈ ਅੰਜੀਰ ਤੁਹਾਡੇ ਪੇਟ ਨੂੰ ਸਾਫ਼ ਰੱਖਦਾ ਤੁਹਾਡੀ ਜੰਜੀਰ ਨੂੰ ਮਜ਼ਬੂਤ ਰੱਖਦਾ ਹੁਣ ਦੇਖੋ ਬਾਡੀ ਦੇ ਵਿੱਚ ਜੰਜੀਰ ਕਿੱਥੇ ਆ ਰੀੜ ਦੀ ਹੱਡੀ ਉਹਨੂੰ ਉਹ ਮਜ਼ਬੂਤ ਤੇ ਇਹ ਜਿਹੜੇ ਚੀਜ਼ਾਂ ਨੇ ਲੋਕੀ ਲੈਂਦੇ ਰਹਿੰਦੇ ਨੇ ਉੱਚਾ ਹੁਣ ਸਾਡਾ ਯੂਥ ਬਹੁਤ ਅਵੇਅਰ ਆ ਵੈਸੇ ਤਾਂ ਉਹ ਬਸ ਇੰਨਾ ਕੁ ਫਰਕ ਹੈ ਵੀ ਉਹਨੂੰ ਥੋੜਾ ਜਿਹਾ ਮਾਡਰਨਾਈਜ਼ ਕੀਤਾ ਜਾਵੇ ਤਾਂ ਉਹ ਲੈ ਕੇ ਤਿਆਰ ਆ ਵੀ ਬੰਡੂ ਕੋਈ ਬੋਤਲ ਜੀ ਚ ਪਾ ਕੇ ਦੇ ਦੋ ਜੈਮ ਬਣਾ ਕੇ ਦੇ ਦੋ ਐ ਦੇ ਦੋ ਖਾਣ ਨੂੰ ਹੋ ਤਿਆਰ ਆ ਪਰ ਉਹੀ ਚੀਜ਼ ਹੈ ਵੀ ਅੱਜ ਕੱਲ ਉਹਨੂੰ ਤੁਰੇ ਜਾਂਦੇ ਚਾਹੀਦਾ ਵੀ ਗੱਡੀ ਵੀ ਚਲਾਈ ਜਾਵਾ ਖਾਈ ਵੀ ਜਾਵਾ ਮਤਲਬ ਬੈਠ ਕੇ ਨਹੀਂ ਜਿਵੇਂ ਇਹ ਤਾਂ ਹੋਈ ਖਾਣ ਪੀਣ ਦੀ ਗੱਲ ਤੇ ਅੱਜ ਕੱਲ ਜਿਵੇਂ ਜੱਗੀ ਜੀ ਮਤਲਬ ਵੀ ਜਿਵੇਂ ਤੁਸੀਂ ਕਿਹਾ ਵਰਕ ਫਰੋਮ ਹੋਮ ਆ ਤੇ ਬੱਚੇ ਬਾਹਰ ਨਹੀਂ ਨਿਕਲਦੇ ਜਾਂ ਧੁੱਪ ਨਹੀਂ ਲੈਂਦੇ ਜਾਂ ਸੈਰ ਨਹੀਂ ਕਰਦੇ ਹਨਾ ਵੀ ਉੱਥੇ ਬਹਿ ਕੇ ਖਾ ਲਿਆ ਉੱਥੇ ਹੀ ਕੰਮ ਕਰ ਲਿਆ ਹਨਾ ਅੰਦਰੋਂ ਅੰਦਰੀ ਇਹ ਵੀ ਮਾਹੌਲ ਦਾ ਫਰਕ ਪੈਂਦਾ ਹਨਾ ਬਾਹਰਲੀ ਹਵਾ ਪਾਣੀ ਜਿਹੜੀ ਆਪਾਂ ਹੁੰਦੀ ਸੀ ਜੀ ਬੱਚੇ ਹਾਂਜੀ ਅੱਕੇ ਫਿਲਮਾਂ ਹੁੰਦੀਆਂ ਸੀ ਥੀਏਟਰ ਦੇ ਵਿੱਚ ਥੀਏਟਰ 'ਚ ਵੀ ਪੱਖੇ ਹੁੰਦੇ ਸੀ ਏਸੀ ਨਹੀਂ ਤੇ ਹੁੰਦੇ ਕੱਪੜੇ ਪੜਵਾ ਕੇ ਟਿਕਟ ਲੈਂਦੇ ਸੀ ਲੋਕ ਹਾਂਜੀ ਉਹ ਫਿਲਮ ਦੇਖਣ ਦਾ ਇੱਕ ਆਬਦਾ એનર્ਜੀ ਮਤਲਬ ਹਰ ਚੀਜ਼ 'ਚ એનર્ਜੀ ਲੱਗਦੀ ਸੀ ਸਾਈਕਲ ਚਾਉਣ 'ਚ ਵੀ ਲੱਗਦੀ ਸੀ ਹੁਣ ਕੀ ਹੋ ਗਿਆ ਗੱਡੀ 'ਚ ਬਹਿਣਾ ਮਾਲ 'ਚ ਜਾਣਾ ਟਿਕਟ ਪਹਿਲਾਂ ਹੀ ਬੁੱਕ ਹੋ ਗਿਆ ਜਾ ਕੇ ਸੀਟ ਤੇ ਬਹਿਣਾ ਘਰੇ ਵੀ ਏਸੀ ਗੱਡੀ ਚ ਵੀ ਏਸੀ ਤੇ ਨਾਲੇ ਜਦੋਂ ਫਿਲਮ ਦੀ ਦੁਪਹਿਰ ਹੁੰਦੀ ਹੈ ਜਿਹਨੂੰ ਇੰਟਰਵੈਲ ਕਹਿੰਦੇ ਨੇ ਪਹਿਲਾਂ ਅਸੀਂ ਉਹਨੂੰ ਦੁਪਹਿਰ ਕਹਿੰਦੇ ਹੁੰਦੇ ਸੀ ਫਿਲਮ ਦੀ ਦੁਪਹਿਰੇ ਬਾਹਰ ਆਉਣਾ ਬਾਹਰ ਆਉਣਾ ਟੱਪੜੀ ਤੇ ਹੁਣ ਜਦੋਂ ਇੰਟਰਵੈਲ ਹੁੰਦਾ ਫਿਰ ਅਸੀਂ ਉਹ ਮੱਕੀ ਦੀਆਂ ਖਿਲਾਂ ਖਾ ਕੇ ਖਿਲਾਂ ਖਾਣੀਆਂ ਤੇ ਉਹਦੇ ਚ ਕੀ ਬਣਨਾ ਕੀ ਨਹੀਂ ਬਣਨਾ ਤੇ ਜਿਵੇਂ ਤੁਸੀਂ ਗੱਲ ਕੀਤੇ ਬੱਚਿਆਂ ਦੀ ਹਾਂ ਵਾਕਿਆ ਹੀ ਬੱਚੇ ਪਹਿਲਾਂ ਮਾਵਾਂ ਬੱਚਿਆਂ ਨੂੰ ਕੰਨੋ ਫੜ ਕੇ ਬਾਹਰੋਂ ਘਰੇ ਲਿਆਉਂਦੀ ਸੀ ਵੀ ਸਿਰ ਦਾ ਵਾਰਾ ਕਰਦੀ ਕਰੀ ਇਹਨੇ ਘਰੇ ਆ ਜਾ ਹੂੰ ਤੇ ਹੁਣ ਇਹ ਕਹਿਣਾ ਪੈ ਰਿਹਾ ਬੱਚਿਆਂ ਨੂੰ ਕਿ ਥੋੜਾ ਬਹੁਤ ਬਾਹਰ ਵੀ ਜਾ ਬੱਚੇ ਇੰਨੇ ਕੁ ਲੇਜੀ ਹੋ ਗਏ ਇੰਨੇ ਕੁ ਲੇਜੀ ਹੋ ਗਏ ਆ ਕਿ ਮੈਂ ਉਹ ਦੇਖਿਆ ਵੀ ਇੱਕ ਫਸਟ ਫਲੋਰ ਤੇ ਬੱਚਿਆਂ ਦਾ ਸੀ ਰੂਮ ਗਰਾਉਂਡ ਫਲੋਰ ਤੇ ਮਾਂ-ਬਾਪ ਦਾ ਸੀਗਾ ਤੇ ਉਹ ਮੈਸੇਜ ਕਰ ਰਹੀ ਉਹਦੀ ਮਾਂ ਬੇਟਾ ਆਈ ਥਿੰਕ ਕਿ ਤੂੰ ਵੀ ਤੂੰ ਠੀਕ ਠਾਕ ਹੋਏਗਾ ਤੇ ਰੋਟੀ ਬਣ ਗਈ ਆ ਕੇ ਥੱਲੇ ਖਾ ਲੈ ਆ ਗਿਆ ਤੇ ਹੋਰ ਹੋਰ ਦੇਖੋ ਕੋਈ ਬੱਚਾ ਸੀਗਾ ਮੋਟਾ ਜਿਹਾ ਜੀ ਉਹ ਡਾਕਟਰ ਕੋਲ ਲੈ ਗਿਆ ਜੀ ਤੇ ਭਾਰ ਬਹੁਤ ਵਧ ਰਿਹਾ ਹਾਂਜੀ ਤੇ ਡਾਕਟਰ ਕਹਿੰਦਾ ਵੀ ਬੇਟਾ ਗੇਮ ਖੇਡਿਆ ਕਰੋ ਉਹ ਕਹਿੰਦਾ ਜੀ ਮੈਂ ਖੇਡਦਾ ਗੇਮ ਕਹਿੰਦੇ ਕਿਹੜੀ ਖੇਡਦਾ ਕਹਿੰਦੇ ਜੀ ਮੈਂ ਫੁੱਟਬਾਲ ਗੇਮ ਖੇਡਦਾ ਉਹ ਕਹਿੰਦੇ ਜੀ ਫੁੱਟਬਾਲ ਖੇਡਦਾ ਹੋਏ ਤਾਂ ਬਾਹਰ ਨਾ ਹੁਣਾਂ ਨਹੀਂ ਚਾਹੀਦਾ ਤੇ ਬੇਟਾ ਕਿੰਨੀ ਦੇਰ ਖੇਡਦਾ ਉਹ ਕਹਿੰਦਾ ਜਿੰਨੀ ਦੇਰ ਮੋਬਾਈਲ ਦੀ ਬੈਟਰੀ ਡਾਊਨ ਨਹੀਂ ਹੋ ਜਾਂਦੀ ਨਹੀਂ ਹੋ ਜਾਂਦੀ ਸਹੀ ਗੱਲ ਹੈ ਹਿਸਾਬ ਲਾ ਲਓ ਫਿਰ ਉਹ ਹੋ ਜਾਂਦੇ ਬੱਚੇ ਮੈਂ ਆਪਣੀ ਬੈਟਰੀ ਦੇ ਨਾਲ ਮੋਬਾਈਲ ਦੀ ਬੈਟਰੀ ਦੇ ਨਾਲ ਨਾ ਮਨ ਲਉਂਦਾ ਦਿਮਾਗ ਦੀ ਬੈਟਰੀ ਵੀ ਚਲੀ ਜਾਂਦੀ ਹੈ ਆਪਣੇ ਨਾ ਅੱਗੇ ਲੱਕੜ ਦੇ ਦਰਵਾਜ਼ੇ ਹੁੰਦੇ ਸੀ ਹਾਂਜੀ ਉੱਚੇ ਕੁੰਡਾ ਜਿਹਾ ਲੱਗਿਆ ਹੁੰਦਾ ਸੀ ਹਾਂਜੀ ਹਾਂ ਹੈਨਾ ਤੇ ਆਪਾਂ ਆਉਣਾ ਉਹ ਖੜਕਾਉਣਾ ਹਾਂ ਫਿਰ ਉੱਚੀ ਆਵਾਜ਼ ਵੀ ਮਾਰਨੀ ਬਾਹਰ ਖੋਲੋ ਹਾਂਜੀ ਹੈਨਾ ਤੇ ਹੁਣ ਕੀ ਹੋ ਗਿਆ ਹੁਣ ਪਹਿਲੇ ਮੋਬਾਈਲ ਤੇ ਮੈਸੇਜ ਮੰਮੀ ਮੈਂ ਆ ਗਿਆ ਬਾਹਰ ਖੋਲ ਦਰ ਖੋਲ ਆ ਕੇ ਘੜਦਾ ਨਹੀਂ ਪਹਿਲਾਂ ਦਰ ਖੁੱਲਦਾ ਅਬਲਾ ਸੀਸੀਟੀਵੀ ਅੰਦਰ ਲੱਗਿਆ ਹੁੰਦਾ ਉਹੀ ਬਾਹਰੋਂ ਦੇਖ ਕੇ ਮਤਲਬ ਕੋਈ ਵੀ ਐਕਟੀਵਿਟੀ ਰਹੀ ਐਕਟੀਵਿਟੀ ਨਹੀਂ ਤੇ ਪਹਿਲਾਂ ਬਾਹਰ ਜੰਗਲ ਪਾਣੀ ਜਾਂਦੇ ਸੀ ਤੇ ਉਹ 1.5 ਤੋਂ 2 ਕਿਲੋਮੀਟਰ ਦੀ ਸੈਰ ਮੱਲਮੱਲੀ ਹੋ ਜਾਂਦੀ ਸੀ ਜਿਵੇਂ ਤੁਸੀਂ ਵਿਆਹ ਸ਼ਾਦੀਆਂ ਦੀ ਲੈ ਲਓ ਗੱਲ ਕਿਆਛਦੀ ਉਸ ਸਮੇਂ ਜਦੋਂ ਚਿਮਟਾ ਕਮਚਾ ਵਜਦਾ ਈ ਟੋਲ ਕਿਤੇ ਹਫਤੇ ਹਫਤੇ ਦੇ ਵਿਆਹ ਹੁੰਦੇ ਸੀ ਨਾਨਕਿਆਂ ਦਾ ਆਉਂਦੇ ਆ ਪਤਾ ਲੱਗਦਾ ਸੀ ਪੂਰਾ ਰੌਣਕ ਮੇਲਾ ਹੁੰਦਾ ਸੀ ਹੁਣ ਵਿਆਹ ਵੀ ਘੰਟਿਆਂ ਦਾ ਰਹਿ ਗਿਆ ਜੀ ਉਹ ਜੀ ਮੰਜੇ ਬਿਸਤਰੇ ਚੱਕ ਚੱਕ ਐਕਸਰਸਾਈਜ਼ ਹੋ ਜਾਂਦੀ ਸੀ ਕਿਸੇ ਨੇ ਮੰਜੇ ਡਾ ਤੇ ਕੋਈ ਬਿਸਤਰੇ ਵਿੱਚ ਮਤਲਬ ਕਹਿਣ ਦਾ ਮੇਰਾ ਸਿੱਧਾ ਸਿੱਧਾ ਭਾਵ ਹੈ ਵੀ ਜਦੋਂ ਤੱਕ ਅਸੀਂ ਹੈਲਥ ਵਲ ਕੌਨਸ਼ੀਅਸ ਨਹੀਂ ਹੋਵਾਂਗੇ ਅਸੀਂ ਸਹੀ ਖੁਰਾਕ ਨਹੀਂ ਲਵਾਵਾਂਗੇ ਉਦੋਂ ਤੱਕ ਕੁਝ ਹੋਣ ਵਾਲਾ ਨਹੀਂ ਹੈ ਸੌਰੀ ਮੈਂ ਟੋਕਦੀ ਆ ਮੈਨੂੰ ਯਾਦ ਆ ਗਿਆ ਕਿ ਅਗ ਮਨ ਲੋ ਵੀ ਆਪਾਂ ਪਹਿਲੇ ਸਮੇਂ ਦੀ ਗੱਲ ਕਰਦੇ ਸੀ ਹੁਣ ਜਿਵੇਂ ਸਭ ਅੰਦਰ ਅੰਦਰੀ ਆ ਏਸੀ ਆ ਜਾਂ ਬੱਚੇ ਨਹੀਂ ਜਾ ਸਕਦੇ ਤੇ ਤੁਹਾਡੇ ਵੱਲੋਂ ਇਹਦੇ ਲਈ ਕੀ ਸੁਜੈਸ਼ਨ ਆ ਜਾਂ ਕੋਈ ਦਵਾਈ ਵੀ ਜਿਹੜੇ ਨਹੀਂ ਜਾ ਸਕਦੇ ਉਹਨਾਂ ਲਈ ਫਿਰ ਆਪਾਂ ਨੂੰ ਕੀ ਕਰਨਾ ਚਾਹੀਦਾ ਮੈਂ ਇੱਕ ਗੱਲ ਬਹੁਤ ਸਾਰੀ ਚੰਡੀਗੜ੍ਹ ਦੇ ਵਿੱਚ ਕਾਫੀ ਲੋਕਾਂ ਨੂੰ ਕਰਵਾ ਦਿੱਤਾ ਆਈਪੀਐਸ ਆਈਐਸ ਦੇ ਘਰ ਤੱਕ ਵੀ ਇਹ ਕੰਮ ਕਰਵਾਇਆ ਮੈਂ ਪਿੰਡਾਂ ਦੇ ਵਿੱਚ ਵੀ ਜਿਹੜੇ ਸਾਡੇ ਜ਼ਿਮੀਂਦਾਰ ਭਰਾ ਨੇ ਜਿਹੜੇ ਹਰ ਵਕਤ ਚਿੱਟੇ ਕੁਰਤੇ ਪਜਾਮੇ 'ਚ ਰਹਿਣ ਲੱਗੇ ਉਹਨਾਂ ਨੂੰ ਵੀ ਇਹ ਗੱਲਾਂ ਸਮਝਾਈਆਂ ਵੀ ਮਿੱਤਰੋ ਇੱਕ ਨਾ 4-5 ਫੁੱਟ ਦਾ ਮਿੱਟੀ ਦਾ ਖਾੜਾ ਬਣਾ ਲਓ ਕਰੇ ਠੀਕ ਹੈ ਉਹਦੇ ਵਿੱਚ ਕਿਲੋ ਡੇਢ ਕਿਲੋ ਗਾਂ ਦੇ ਗੋਬਰ ਦਾ ਸੁੱਕਾ ਪਾਊਡਰ ਮਿਕਸ ਕਰ ਦੋ ਜੀ ਉਹਦੇ ਚ ਉੱਠ ਕੇ ਐਕਸਰਸਾਈਜ਼ ਕਰੋ ਨੰਗੇ ਪੈਰ ਉਹਦੇ ਵਿੱਚ ਛਾਲਾ ਮਾਰੋ ਠੀਕ ਹੈ ਤਾਂ ਉਹ ਜਿਹੜੀ ਚੀਜ਼ ਆ ਉਹਨੇ ਤੁਹਾਨੂੰ એનર્ਜੀ ਜਿਹੜੀ ਦੇਣੀ ਆ ਕਿਸੇ ਚੀਜ਼ ਨੇ ਨਹੀਂ ਦੇਣੀ ਇਹ ਅੱਜ ਕੱਲ ਮਾਵਾ ਮਿੱਟੀ ਲੱਗਣ ਜਾਂਦੀ ਆ ਥੰਡੇ ਨੂੰ ਜਵਾਕ ਪੈਰ ਤੇ ਮਿੱਟੀ ਲੱਗਦੀ ਮੈਂ ਕਹਿੰਨਾ ਜੀ ਆਪਾਂ ਖੁਦ ਵੀ ਇਹ ਹੋ ਗਿਆ ਬੈੱਡ ਤੋਂ ਜਦੋਂ ਪੈਰ ਥੱਲੇ ਰੱਖਦੇ ਸਿੱਧਾ ਚੱਪਲ 'ਚ ਜਾਂਦਾ ਚੱਪਲ 'ਚ ਜਾਂਦਾ ਹਾਂਜੀ ਨੰਗੇ ਪੈਰ ਅਸੀਂ ਵੀ ਨਹੀਂ ਤੁਰਦੇ ਮਤਲਬ ਮੈਨੂੰ ਜਿੱਥੇ ਵੀ ਮੌਕਾ ਮਿਲਦਾ ਹੈ ਜੀ ਗੱਡੀ 'ਚ ਜਾਂਦੇ ਹੋਏ ਦੇਖਿਆ ਵੀ ਇੱਧਰ ਕੱਚੀ ਮਿੱਟੀ ਹੈ ਔਰ ਇਹ ਉਹ ਮਿੱਟੀ ਹੈ ਜਿਹੜੀ ਮਤਲਬ ਜਿਹਨੂੰ ਆਪਾਂ ਜੰਗਲ ਕਹਿ ਦਿੰਨੇ ਆ ਜਾਂ ਜਾਂ ਕਹਿੰਦੇ ਨੇ ਬੰਜਰ ਜ਼ਮੀਨ ਆ ਉਹ ਮਿੱਟੀ ਉਹਦੇ ਉੱਤੇ ਤੁਰਨ ਦਾ ਫਾਇਦਾ ਜਿਹੜੀ ਪੈਸਟੀਸਾਈਡ ਵਾਲੀ ਖੇਤਾਂ ਦੀ ਉਹਦੇ ਵਿੱਚ ਨਹੀਂ ਕੋਈ ਫਾਇਦਾ ਤੇ ਉਹ ਜਿਹੜੀ ਮਿੱਟੀ ਆ ਅਸੀਂ ਗੱਡੀ ਰੋਕ ਲੈਂਦੇ ਆ ਚੱਪਲਾਂ ਬੂਟ ਲਾ ਕੇ ਗੱਡੀ 'ਚ ਰੱਖ ਕੇ ਨੰਗੇ ਪੈਰ ਉੱਥੇ ਤੁਰ ਲਈਦਾ ਵੀ ਚਲੋ ਘਟੋ ਘਟ ਹੋਰ ਨਹੀਂ ਤਾਂ ਐ ਸੀ ਪਰ ਜਦੋਂ ਇਹ ਚੀਜ਼ਾਂ 'ਚ ਬੱਚੇ ਖੇਡਣਗੇ ਸਾਡੇ ਮਿੱਟੀ 'ਚ ਖੇਡਣਗੇ ਜਾਂ ਵੱਡੇ ਵੀ ਮਿੱਟੀ 'ਚ ਖੇਡਣਗੇ ਤਾਂ ਹੁਣ ਮੈਨੂੰ ਕਹੀ ਕਹਿਣਗੇ ਗੁਲਸਰ 슈ਗਰ ਦਾ ਕੀ ਇਲਾਜ ਹੈ ਮੈਂ ਕਹਾਂ ਇਹ ਤੋਂ ਵਧੀਆ ਕੋਈ ਇਲਾਜ ਨਹੀਂ ਕੋਈ ਇਲਾਜ ਨਹੀਂ ਤੇ ਬਹੁਤ ਵਧੀਆ ਗੱਲ ਹੈ ਗੋਬਰ ਵਾਲੀ ਮਿੱਟੀ ਚ ਤੁਸੀਂ ਮਾਰੋ ਤਾਂ ਜਿਹੜਾ ਜੰਪ ਤੁਹਾਨੂੰ ਪਸੀਨਾ ਆਊਗਾ ਪਤਾ ਲੱਗੂਗਾ ਤੇ ਲੇਕਿਨ ਉਹ ਚੀਜ਼ਾਂ ਨੇ ਹੁਣ ਕੀ ਹੋ ਗਿਆ ਹੁਣ ਅਸ਼ਵਗੰਧ ਖਾ ਲਓ ਜੀ ਸ਼ਤਾਵਰ ਖਾ ਲਓ ਜੀ ਜੜੀ ਬੂਟੀਆਂ ਖਾ ਲਓ ਐਨਾ ਵੀ ਸ਼ੁਕਰ ਹੈ ਰੱਬ ਦਾ ਵੀ ਸਾਡਾ ਜਿਹੜਾ ਯੂਥ ਹੈ ਉਹਨੂੰ ਇਹ ਪਤਾ ਲੱਗ ਗਿਆ ਵੀ ਅਸ਼ਵਗੰਧ ਤਾਂ ਕਿਤੇ ਹੋਣੀ ਕੋਈ ਚੀਜ਼ ਹਾਂ ਉਹਨੂੰ ਹੀ ਪਤਾ ਲੱਗਿਆ ਵੀ ਆਯੁਰਵੈਦਿਕ ਦੇ ਵਿੱਚ ਆਮਲਾ ਵੀ ਹੈਗਾ ਕੋਈ ਚੀਜ਼ ਜੀ ਜੀ ਤ੍ਰਿਫਲਾ ਵੀ ਹੁਣ ਚਾਹੇ ਅਸੀਂ ਦਿੱਤਾ ਦੇਖੋ ਮੈਂ ਤੁਹਾਨੂੰ ਦੱਸਦਾ ਅਸੀਂ ਇੱਕ ਚੀਜ਼ ਦਿੱਤੀ ਬੱਚਿਆਂ ਨੂੰ ਵੱਡਿਆਂ ਨੂੰ ਵੀ ਹਮ ਸਭ ਤੋਂ ਸੁਪਰ ਫੂਡ ਹੈ ਜੀ ਸੁਪਰ ਫੂਡ ਅਗਰ ਕੋਈ ਦੁਨੀਆ ਦਾ ਹੈਗਾ ਉਹ ਹੈਗਾ ਔਲਾ ਜੀ ਆਪਾਂ ਜਦੋਂ ਤੋਂ ਪੈਦਾ ਹੋਏ ਆਂ ਗੱਲ ਸੁਣਦੇ ਆ ਰਹੇ ਆਂ ਵੀ ਬਜ਼ੁਰਗਾਂ ਦਾ ਕਿਹਾ ਤੇ ਔਲੇ ਦਾ ਖਾਦਾ ਬਾਅਦ ਵਿੱਚ ਪਤਾ ਲੱਗਦਾ ਉਹਨਾਂ ਬੈਨੂੰ ਬਦਲਿਆ ਥੋੜੀ ਦੇਰ ਤੋਂ ਵੀ ਸੁਭਾਸ਼ ਗੁਇਲ ਦਾ ਕਿਹਾ ਤੇ ਔਲੇ ਦਾ ਖਰਦਾ ਬਾਅਦ ਚ ਪਤਾ ਬਾਅਦ ਚ ਪਤਾ ਲੱਗਿਆ ਹੈ ਨਾ ਤੇ ਇਹ ਕੀ ਹੈ ਕਿ ਆਮਲਾ ਕੈਂਡੀ ਬਣਾਈ ਫਿਰ ਜਿੱਦਾਂ ਦਾ ਬੱਚੇ ਦਾ ਟੇਸਟ ਆ ਬਣਾਉਣਾ ਪਿਆ ਇਹ ਜਿਹੜੀ ਆਮਲਾ ਕੈਂਡੀ ਵੀ ਹੈ ਨਾ ਜੀ ਅਸੀਂ ਇਹ ਹਨੀ 베ਸ ਦੇ ਵਿੱਚ ਬਣਾਈ ਆਮਲਾ ਆਮਲੇ ਨੂੰ ਅਸੀਂ ਹਣੀ ਚ ਮਤਲਬ ਰੱਖ ਕੇ ਫਿਰ ਉਹਨੂੰ ਡਰਾਈ ਕਰਦੇ ਆ ਇਹਦਾ ਟੇਸਟ ਹੀ ਬਹੁਤ ਕਮਾਲ ਹੈ ਅੱਛਾ ਜਦੋਂ ਇਹ ਡੱਬਾ ਖੁੱਲਦਾ ਬੱਚਾ 100-100 ਗ੍ਰਾਮ ਖਾ ਜਾਂਦਾ ਹੈ ਐ ਨਹੀਂ ਆ ਵੀ ਦੋ ਦਾਣੇ ਖਾ ਕੇ ਹਟ ਜਾਊਗਾ ਤਾਂ ਇਹ ਜਿਹੜਾ ਸੁਪਰ ਫੂਡ ਹੈ ਇਹ ਮੈਂ ਤੁਹਾਨੂੰ ਵੀ ਦੱਸ ਦਿੰਦਾ ਜਿੰਨੇ ਵੀ ਲੋਕ ਇਸ ਟਾਈਮ ਦੇਖ ਰਹੇ ਆ ਇਸ ਤੋਂ ਉੱਪਰ ਕੋਈ ਚੀਜ਼ ਨਹੀਂ ਹੈ ਇਹਨੂੰ ਵੀ ਦੇਖ ਕੇ ਲੋ ਇਹਦਾ ਹੋਵੇ ਕਿ ਜਲਿਆ ਹੋਇਆ ਹੀ ਲੈ ਲਈ ਆਪਾਂ ਅੱਛੀ ਕੰਪਨੀ ਦਾ ਲੋ ਬ੍ਰਾਂਡਡ ਲੋ ਜੇ ਕਿਤੇ ਆਹ ਉੱਪਰ ਵਰਦਾਨ ਲਿਖਿਆ ਸਾਡੀ ਕੰਪਨੀ ਦਾ ਨਾਮ ਜੇ ਇਹ ਲਿਖਿਆ ਤਾਂ ਫਿਰ ਤਾਂ ਗੱਲ ਹੀ ਕੋਈ ਨਹੀਂ ਹੈ ਅੱਛਾ ਵੈਦਵਾਨ ਵਰਦਾਨ ਦੋਨੋਂ ਲੋਗੋ ਜਿਹੜੇ ਨੇ ਸਾਡੇ ਅਪਰੂਵਡ ਹੈ ਜੀ ਤੇ ਇਹਨੂੰ ਜਦੋਂ ਅਸੀਂ ਲੈਦੇ ਆ ਤਾਂ ਇਹਦੇ ਨਾਲ ਸਭ ਤੋਂ ਪਹਿਲਾ ਫੂਡ ਜਿਵੇਂ ਮੈਂ ਕਿਹਾ ਉਹਨਾਂ ਸਵੇਰੇ ਉੱਠਣਸਾਰ ਬਰਸ਼-ਬਰਸ਼ ਕਰਕੇ ਪਹਿਲਾਂ ਚਾਹ ਬਲੋ ਥੋੜਾ ਜਿਹਾ ਉਸ ਤੋਂ ਬਾਅਦ 10-15 ਮਿੰਟ ਤੋਂ ਬਾਅਦ ਕੋਈ ਫਰੂਟ ਖਾ ਲਓ ਅਨਾਰ ਖਾ ਲਓ ਸੰਤਰਾ ਖਾ ਲੋ ਕੋਈ ਸੇਬ ਖਾ ਲੋ ਬੱਚੀ ਇਕ ਵੱਡੇ ਵੀ ਸਾਰਿਆਂ ਲਈ ਹੈ ਜੇ ਕਿਸੇ ਨੂੰ ਕੋਈ 슈ਗਰ ਦੀ ਪ੍ਰੋਬਲਮ ਹੈ ਫਿਰ ਸਾਰਿਆਂ ਲਈ ਫਾਇਦੇਮੰਦ ਇਹ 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 ਹੈ 슈ਗਰ ਫ੍ਰੀ ਆ ਤੇ ਦੂਜੀ ਗੱਲ ਮੈਂ ਤੁਹਾਨੂੰ ਦੱਸਦਾ 슈ਗਰ ਫ੍ਰੀ ਚਵਨ ਪ੍ਰਾਸ਼ ਵੀ ਬਣਿਆ ਜਿਵੇਂ ਡਾਇਬਟੀਜ਼ ਵਾਲੇ ਨੇ ਤੇ ਮੈਂ ਇੱਕ ਵੱਡੀ ਗੱਲ ਤੁਹਾਨੂੰ ਦੱਸਣ ਜਾ ਰਿਹਾ ਕਿ ਜਿਹੜੇ ਬੱਚੇ ਆ ਉਹਨਾਂ ਵਾਸਤੇ ਸਭ ਤੋਂ ਬੈਸਟ ਚੀਜ਼ ਹੈ ਅਸ਼ਵਗੰਧ ਜਿਹੜੇ ਸਕੂਲੀ ਬੱਚੇ ਆ ਉਹਨਾਂ ਨੂੰ ਅਸ਼ਵਗੰਧ ਦਿਓ ਜਿਵੇਂ ਹੁਣ ਅਸ਼ਵਗੰਧ ਨੂੰ ਅਸੀਂ ਕੈਪਸੂਲ ਦੇ ਵਿੱਚ ਦਿੱਤਾ ਕੈਪਸੂਲ ਬਹੁਤ ਕੰਪਨੀਆਂ ਬਣਾਉਂਦੀਆਂ ਨੇ ਮੈਂ ਕਹਿੰਦਾ ਰੱਬ ਕਰੇ ਸਾਰਿਆਂ ਨੂੰ ਪਰਮਾਤਮਾ ਤੰਦਰੁਸਤ ਰੱਖੇ ਜਿਹੜੇ ਬਣਾਉਂਦੇ ਆ ਕੱਟੋ-ਕੱਟੋ ਲੋਕਾਂ ਨੂੰ ਸਿਹਤਾਂ ਦੇ ਰਹੇ ਨੇ ਪਰ ਅਸ਼ਵਗੰਧ ਦੇ ਵਿੱਚ ਸ਼ਿਲਾਜੀਤ ਹੋਣਾ ਇੱਕ ਬਹੁਤ ਵੱਡੀ ਗੱਲ ਆ ਜੇ ਤੁਸੀਂ ਬਚਪਨ ਤੋਂ ਬੱਚੇ ਨੂੰ ਚਾਵਲ ਜਿੰਨੀ ਕੁ ਛਲਾਜੀ ਦੇਣ ਲੱਗ ਜਾਈਏ ਤਾਂ ਉਹ ਜ਼ਿੰਦਗੀ ਦੇ ਵਿੱਚ ਬੁढ़ा ਨਹੀਂ ਹੁੰਦਾ ਅੰਦਰੋਂ ਉੱਪਰੋਂ ਚਿੱਟਾ ਹੋ ਜੂ ਅੰਦਰੋਂ ਬੁढ़ा ਨਹੀਂ ਹੁੰਦਾ ਇਨਸਾਨ ਦੂਜੀ ਗੱਲ ਇਹਦੇ ਵਿੱਚ ਸਫੈਦ ਮੁਸਲੀ ਐ ਕੌਂਚ ਬੀਜ ਐ ਸਫੈਦ ਮੁਸਲੀ ਤੇ ਕੌਂਚ ਬੀਜ ਜਿਹੜਾ ਬਾਡੀ ਚ ਵੀਰਜ ਤੇ ਬਲੱਡ ਗਾੜਾ ਕਰ ਦਿੰਦਾ ਬੱਚੇ ਨੂੰ 16 ਸਾਲ ਦੀ ਉਮਰ ਚ ਜਦੋਂ ਉਹਦਾ ਚੇਂਜ ਹੁੰਦਾ ਹਾਰਮੋਨ ਸਿਸਟਮ ਤਾਂ ਉਸ ਟਾਈਮ ਬਹੁਤ ਹੈਲਪ ਮਿਲਦੀ ਆ ਤੇ ਉਹ ਇਹਦੇ ਇਹਦੇ ਨਾਲ ਕੀ ਹੈ ਕਿ ਇਹਦੇ ਵਿੱਚ ਕੌਂਚ ਬੀਜ ਹੋ ਗਿਆ ਜੀ ਪਲੱਸ ਇਹਦੇ ਵਿੱਚ ਸਭ ਤੋਂ ਵੱਡੀ ਚੀਜ਼ ਕੀ ਪਾਈ ਗਿਆ ਸ਼ਤਾਵਰ ਪਾਇਆ ਗਿਆ ਅਸ਼ਵਗੰਧ ਸ਼ਤਾਵਰ ਤੇ ਸ਼ਿਲਾਜੀਤ ਦਾ ਜਿਹੜਾ ਮਿਸ਼ਰਣ ਹੈ ਲੇਡੀਜ਼ ਵਾਸਤੇ ਬਹੁਤ ਵਧੀਆ ਬੰਲੇ ਨੂੰ ਇਸ ਇਸ ਨਜ਼ਰੀਏ ਨਾਲ ਬੜਾਈ ਦਾ ਕਿ ਸਾਰਿਆਂ ਦੇ ਕੰਮ ਆ ਜਵੇ ਇਹ એનર્ਜੀ ਦਾ ਇੱਕ ਬੈਸਟ ਸਰੋਤ ਹੈ ਬਾਕੀ ਮੁੰਡਿਆਂ ਨੂੰ ਅਸੀਂ ਗੱਭਰੂ ਪਾਊਡਰ ਦਿੰਨੇ ਆ ਜਦੋਂ ਮਤਲਬ ਜਿਵੇਂ ਨਾ ਪਹਿਲਾਂ ਵਿਆਹ ਤੋਂ ਪਹਿਲਾਂ ਪੰਜੀਰੀ ਬਣਦੀ ਵੀ ਖਵਾ ਦਿਓ ਮੁੰਡੇ ਨੂੰ ਵੀ ਕੁੜੀਆਂ ਨੂੰ ਵੀ ਉਹ ਗੱਭਰੂ ਦਾ ਮਤਲਬ ਹੁੰਦਾ ਸੀਗਾ ਵੀ ਹੁਣ ਮੁੰਡਾ ਵਿਆਹ ਦੇ ਲਾਇਕ ਹੋ ਗਿਆ ਵੀ ਗੱਭਰੂ ਹੋ ਗਿਆ ਇਹਦੇ ਲਈ ਕੁੜੀ ਕਾੜੀ ਲੱਭੋ ਤੇ ਕੁੜੀ ਨੂੰ ਮਟਿਆਰ ਕਿਹਾ ਜਾਂਦਾ ਆਪਣੇ ਪੰਜਾਬ ਜਿਹੋਣੇ ਭਾਈ ਮਟਿਆਰ ਹੋ ਗਈ ਇਹਦੇ ਲਈ ਮੁੰਡਾ ਮੰਡਾ ਲੱਭੋ ਵਿਆਹ ਕਰੀਏ ਹੈਨਾ ਤੇ ਅਸੀਂ ਉਹ ਪ੍ਰੋਡਕਟ ਦਾ ਹੀ ਨਾਮ ਉਹਦੇ ਨਾਲ ਰੱਖ ਲਿਆ ਕੁੜੀਆਂ ਵੀ ਖਾ ਸਕਦੀਆਂ ਨੇ ਕੈਪਸੂਲ ਜਿਹੜੇ ਤੁਸੀਂ ਹੁਣ ਦੱਸਿਆ ਬਿਲਕੁਲ ਇਹ ਕੁੜੀਆਂ ਵਾਸਤੇ ਅਸ਼ਵਗੰਧ ਸ਼ਤਾਵਰ ਸ਼ਿਲਾਜੀਤ ਦਾ ਕੈਪਸੂਲ ਬਹੁਤ ਵਧੀਆ ਤੇ ਕੁੜੀਆਂ ਵਾਸਤੇ ਅਸੀਂ ਆ ਵੀ ਬਣਾਇਆ ਇੱਕ ਚਾਕਲੇਟ ਫਲੇਵਰ ਇਹ ਛੋਟੇ ਬੱਚੇ ਜਿਹੜੇ ਆ ਛੋਟੀਆਂ ਲੜਕੀਆਂ ਆਪਣੀਆਂ 6 ਸਾਲ ਤੋਂ ਬਾਅਦ ਤਾਂ ਉਹਦੇ ਵਿੱਚ ਇਹ ਚਾਕਲੇਟ ਫਲੇਵਰ ਦੇ ਵਿੱਚ ਸ਼ਿਲਾਜੀਤ ਅਸ਼ਗੰਧ ਸਤਾਵਰ ਪਾਇਆ ਪਲੱਸ ਇਹ ਚ ਲੋਹ ਪਸਮ ਪਾਈ ਆਇਰਨ ਕਿਉਂਕਿ ਅੱਜ ਕੱਲ ਆਇਰਨ ਲੱਭਦਾ ਹੀ ਨਹੀਂ ਕਿ ਤੁਹਾਨੂੰ ਲੱਭਦਾ ਨਹੀਂ ਤੇ ਉਹ ਉਹ ਪਾਇਆ ਗਿਆ ਹੁਣ ਮੈਂ ਪਿੱਛੇ ਜੇ ਦੱਸਿਆ ਸੀਗਾ ਕਿ ਪਾਲਕ ਪਨੀਰ ਨਹੀਂ ਖਾਣਾ ਹੂੰ ਕੱਟਾ ਕਦੇ ਵੀ ਇੱਕ ਡਿਸ਼ ਹੈ ਪਾਲਕ ਪਨੀਰ ਕਦੇ ਵੀ ਨਹੀਂ ਖਾਣਾ ਚਾਹੀਦਾ ਇਹ ਇਹ ਬੋਡੀ ਲਈ ਹਾਰਮਫੁਲ ਹੁੰਦਾ ਤੇ ਸਾਗ ਜਿਹੜਾ ਸੀ ਸਰੋਂ ਦਾ ਬਣਾਉਣਾ ਉਹਦੇ ਵਿੱਚ ਪਾਲਕ ਨਹੀਂ ਪਾਉਣਾ ਚਾਹੀਦਾ ਉਹ ਵੀ ਨੁਕਸਾਨ ਦੇ ਜਾਂ ਕਿਉਂ ਤੇ ਪਾਉਂਦੇ ਨੇ ਆਪਣੀ ਅਕਸਰ ਉਹ ਚ ਬਾਥੂ ਪਾ ਲਓ ਚਲਾਈ ਪਾ ਲਓ ਹੋਰ ਕੁਝ ਪਾ ਲਓ ਇਹ ਨਹੀਂ ਪਾਉਣਾ ਚਾਹੀਦਾ ਤੇ ਅੱਛਾ ਫਿਰ ਮੈਂ ਉਹਦੇ ਵਾਸਤੇ ਕਾਫੀ ਕੰਮ ਕੀਤਾ ਲੋਕਾਂ ਨੇ ਮੈਨੂੰ ਪੁੱਛਿਆ ਵੀ ਕਮੈਂਟ ਵੀ ਕੀਤਾ ਬੁੱਧੀਜੀਵੀ ਬੰਦੇ ਮੇਰੇ ਕੋਲ ਬੈਠੇ ਵੀ ਆਉਂਦੇ ਨੇ ਦਿੱਲੀ ਸੋ ਸੋ ਬੰਦਾ ਹੁੰਦਾ ਤਾਂ ਚੁੱਕ ਕਿਸੇ ਦੀ ਹਿੰਮਤ ਪੈਂਦੀ ਹੈ ਸਵਾਲ ਕਰਦਾ ਵੀ ਗੁਰਸੱਭ ਤੁਸੀਂ ਕਹਿਆ ਵੀ ਪਾਲਕ ਪਨੀਰ ਨਹੀਂ ਖਾਣਾ ਤੁਸੀਂ ਕਿਸੇ ਵੀ ਵੱਡੇ ਤੋਂ ਵੱਡੇ 7 ਸਟਾਰ ਤੱਕ ਹੋਟਲ ਚਲੇ ਜਾਓ ਉੱਥੇ ਡਿਸ਼ ਹੁੰਦੀ ਹੈ ਪਾਲਕ ਪਨੀਰ <table> ਤਾਬੇ ਤੋਂ ਲੈ ਕੇ ਕਿਦੋਂ ਵੀ ਲੈ ਲਓ ਇੱਕ ਪਾਲਕ ਪਨੀਰ ਦੀ ਡਿਸ਼ ਆ ਤੁਸੀਂ ਕਹਿੰਦੇ ਕਿੱਡੇ ਵੱਡੇ ਘਰ ਚ ਚਲੇ ਜਾਓ ਜੇ ਪਾਲਕ ਬਣੂ ਤਾਂ ਪਨੀਰ ਪਊਗਾ ਤੁਸੀਂ ਕਿਸ ਆਧਾਰ ਤੇ ਕਹਿੰਨੇ ਹੋ ਮੈਂ ਕਿਹਾ ਵੀ ਇਹ ਆਧਾਰ ਉਹਨਾਂ ਨੂੰ ਫਿਰ ਸਮਝਾਇਆ ਗਿਆ ਸਾਰਾ ਜਦੋਂ ਸਮਝ ਆ ਜਾਂਦੀ ਹੈ ਚੀਜ਼ ਫਿਰ ਬੰਦਾ ਛੱਡਦਾ ਅੱਛਾ ਕੀ ਆ ਉਹਦੇ ਵਿੱਚ ਸਾਨੂੰ ਕੀ ਚਾਹੀਦਾ ਸਾਨੂੰ ਚਾਹੀਦਾ ਬੀ 12 ਜੀ ਪਾਲਕ ਦੇ ਵਿੱਚ ਆਇਰਨ ਆਇਰਨ ਦੇ ਨਾਲ ਵੀ 12 ਚਾਹੀਦਾ ਵੀ 12 ਕਾ ਦੇ ਵਿੱਚ ਆ ਟਮਾਟਰ ਦੇ ਵਿੱਚ ਉਹਨੂੰ ਪਾਲਕ ਦੇ ਟਮਾਟਰ ਦੀ ਫਿਰ ਰੈਸਪੀ ਦਿੱਤੀ ਗਈ ਅੱਛਾ ਕਿ ਟਮਾਟਰ আর ਪਾਲਕ ਦੀ ਜਿਹੜੀ ਰੈਸਪੀ ਆ ਇਹ ਬਹੁਤ ਕਮਾਲ ਦੀ ਆ ਇਹਦੀ ਇਹਦੀ ਕੋਈ ਰੀਸ ਹੀ ਨਹੀਂ ਤੁਹਾਨੂੰ ਟੇਸਟ ਤਾਂ ਜਿਹੜਾ ਆਉਣਾ ਉਹ ਤਾਂ ਵੱਖਰਾ ਆਊਗਾ ਹੀ ਆਊਗਾ ਪਲੱਸ ਕੀ ਹੈ ਕਿ ਤੁਹਾਨੂੰ ਆਇਰਨ ਵੀ ਮਿਲ ਗਿਆ ਵਿਟਾਮਿਨ B12 ਵੀ ਮਿਲ ਗਿਆ B6 ਵੀ ਮਿਲ ਗਿਆ ਬਾਡੀ ਨੂੰ ਸਾਰੀ ਚੀਜ਼ ਮਿਲੀ ਲਕਸ਼ ਮਿਲ ਗਿਆ ਤੇ ਉਹੀ ਚੀਜ਼ ਇਹਦੇ ਵਿੱਚ ਦਿੱਤੀ ਗਈ ਸੀ ਤਾਂ ਕਿ ਅਸੀਂ ਇਹਦੇ ਵਿੱਚ ਨਾਲ ਪਲੱਸ ਆਇਰਨ ਦਿੱਤਾ ਆਇਰਨ ਦੇ ਨਾਲ ਅਸੀਂ ਅਸ਼ਵਗੰਧ ਸਤਾਵਰ ਦਿੱਤਾ ਤਾਂ ਕਿ ਉਹਦੀ ਬਾਡੀ ਦੇ ਵਿੱਚ ਮਿਨਰਲ ਵਿਟਾਮਿਨਸ ਈ ਬਿਲਕੁਲ ਇਹਨਾਂ ਬਾਰੇ ਨਾ ਜੀ ਵੀ ਤੁਸੀਂ ਪਾਲਕ ਦਾ ਨਾਮ ਲਿਆ ਸਾਗ ਦਾ ਨਾਮ ਲਿਆ ਹਨਾ ਪਹਿਲਾਂ ਤਾਂ ਗਾਣਾ ਹੀ ਸੀਗਾ ਵੀ ਤੇਰੀ ਮਾਂ ਨੇ ਰਿੱਧਾ ਸਾਗਵੇ ਅਸਾਂ ਮੰਗਿਆ ਤੇ ਮਿਲਿਆ ਜਵਾਬ ਲੈ ਤਾ ਗੁੱਸਾ ਕਰ ਜਾਂਦੇ ਸੀ ਕਿ ਫਲਾਣੇ ਦੇ ਸਾਗ ਬਣਿਆ ਸਾਨੂੰ ਨਹੀਂ ਭੇਜਿਆ ਹਨਾ ਤੇ ਅੱਜ ਕੱਲ ਇੰਨਾ ਸਾਗ ਬਣ ਰਿਹਾ ਕਿਉਂਕਿ ਸਰਦੀਆਂ ਦੇ ਮੌਸਮ 'ਚ ਸਾਗ ਮੇਨ ਚੀਜ਼ ਆ ਤੇ ਪਾਲਕ ਆ ਤੇ ਅਕਸਰ ਮੈਂ ਇਹ ਸੁਣਦੀ ਆ ਬਈ ਕਈ ਵਾਰੀ ਵੀ ਕਹਿੰਦੇ ਨੇ ਵੀ ਪਾਲਕ ਯਾ ਸਾਗ ਨਾਲ ਐਸਿਡ ਬਹੁਤ ਬਣਦਾ ਯਾ ਵੀ ਮਤਲਬ ਜਿਵੇਂ ਆਪਾਂ ਕਹਿੰਦੇ ਨੇ ਖੱਟੇ ਡਕਾਰਾ ਉਨੇ ਇਹ ਚੀਜ਼ਾਂ ਵੀ ਇਹ ਨੁਕਸਾਨਦਾਇਕ ਆ ਕਿ ਆ ਕਿਵੇਂ ਨਹੀਂ ਨੀ ਨੁਕਸਾਨਦਾਇਕ ਨਹੀਂ ਐਕਚੁਅਲੀ ਸਾਡਾ ਜਿਹੜਾ ਅੱਗੇ ਸਾਗ ਬਣਦਾ ਸੀ ਵਟਮੋ ਬਣਦਾ ਸੀ ਮਿੱਟੀ ਦੀ ਹਾਂਡੀ ਚ ਹਾਂਜੀ ਹੁਣ ਬਣਦਾ ਹੈ ਅਲੂਮੀਨੀਅਮ ਦੇ ਕੁੱਕਰ ਚ ਹੁਣ ਉਹਦਾ ਜ਼ਹਿਰ ਨਾਲ ਰਲਦਾ ਉਹ ਉਹ ਤਜਾਬ ਬਣਾਉਂਦਾ ਠੀਕ ਹੈ ਨਾ ਹੁਣ ਉਹ ਉਹਦਾ ਹੱਲ ਕੀ ਹੈ ਅਸੀਂ ਲੋਕਾਂ ਨੂੰ ਦੰਨਿਆ ਇੱਕ ਭੂਮੀ ਆਮਲਾ ਹੁੰਦਾ ਜੀ ਭੂਮੀ ਆਮਲੇ ਤੋਂ ਬਣਿਆ ਪਾਊਡਰ ਹੈ ਭੂ ਅਮ੍ਰਿਤ ਪਾਊਡਰ ਇਹ ਜਿਹੜਾ ਪਾਊਡਰ ਹੈ ਭੂਮੀ ਆਮਲਾ ਇਹ ਚ ਕਲ ਇਹਦੇ ਵਿੱਚ ਕਾਮਦੂਦ ਦਾ ਰਸ ਤੇ ਇਹਦੇ ਵਿੱਚ ਗੋਦੰਤੀ ਭਸਮ ਇਹ ਕੁਝ ਚੀਜ਼ਾਂ ਇਹ ਚ ਪਾਈਆਂ ਨੇ ਪ੍ਰਵਾਲ ਪਿਸ਼ਟੀ ਵੀ ਹੈ ਇਹ ਜਿਹੜੇ ਆਯੁਰਵੈਦਿਕ ਜਾਣਦੇ ਸਾਰੇ ਸਮਝਦੇ ਆ ਇਹ ਜਿਹੜੀਆਂ ਚੀਜ਼ਾਂ ਨੇ ਇਹ ਬਾਡੀ ਦੇ ਵਿੱਚ ਗਰਮੀ ਨੂੰ ਸ਼ਾਂਤ ਕਰਦੀਆਂ ਨੇ ਪਿੱਤ ਦਾ ਦੋਸ਼ ਖਤਮ ਕਰਦੀਆਂ ਨੇ ਤੀਸਰੀ ਗੱਲ ਸਭ ਤੋਂ ਵੱਡੀ ਕੀ ਆ ਕਿ ਇਹ ਲੀਵਰ ਦਾ ਜਿਹੜਾ ਫੈਟੀ ਲੀਵਰ ਹੋ ਰਿਹਾ ਉਹਦਾ ਇੱਕ ਪਰਫੈਕਟ ਟਰੀਟਮੈਂਟ ਹੈ ਨੂ ਅਮ੍ਰਿਤ ਪਾਊਡਰ ਇਹ ਇਹ ਪ੍ਰੋਡਕਟ ਜਿਹੜਾ ਆਪਣਾ ਹੈਗਾ ਨਾ ਜੀ ਮੇਰਾ ਖਿਆਲ ਹੈ ਕਿ ਅਸੀਂ ਜਦੋਂ ਬਣਾਇਆ ਸੀਗਾ ਅਸੀਂ 100 150 ਬੋਤਲ ਤਿਆਰ ਕਰਦੇ ਹੁੰਦੇ ਸੀ ਇੱਕ ਦਿਨ ਦੀ ਹੁਣ ਸਾਡੀ ਇਹ ਘੱਟੋ ਘੱਟ ਮਹੀਨੇ ਦੀ ਲੱਖ ਸਵਾ ਲੱਖ ਬੋਤਲ ਹੈ ਅੱਛਾ ਜੀ ਇਹ ਵੀ ਛੋਟੀ ਜੀ ਹੈ 140 ਕਰੋੜ ਦੀ ਆਬਾਦੀ ਚ ਹੈ ਕਿੰਨੀ ਕਾ ਹੈ ਹਣੇ ਤਾਂ ਇਹਨੇ ਅੱਗੇ ਫੈਲਣਾ ਇੱਕ ਦੂਜੇ ਨੂੰ ਜਦੋਂ ਇਹਦਾ ਪਤਾ ਲੱਗਦਾ ਹੁੰਦਾ ਨਾ ਜੀ ਕਿ ਫੈਰਟੀ ਲੀਵਰ ਵਾਸਤੇ ਕੀ ਆ ਇੱਕੋ ਹੀ ਚੀਜ਼ ਸਭ ਤੋਂ ਬੈਸਟ ਹੈ ਭੂ ਅਮ੍ਰਿਤ ਪਾਊਡਰ ਔਰ ਇਹਦਾ ਨਾਮ ਵੀ ਉਦਾਂ ਹੀ ਮਿਲਦਾ ਜੁਲਦਾ ਰੱਖਿਆ ਗਿਆ ਤੇ ਇਹ ਚੀਜ਼ਾਂ ਜਿਹੜੀਆਂ ਨੇ ਅਸੀਂ ਬੱਚਿਆਂ ਨੂੰ ਦੰਦੇ ਆ ਇੱਕ ਇੱਥੇ ਸ਼ਾਇਦ ਪਿਆ ਹੋਵੇ ਇਹ ਹੁਣ ਦੇਸੀ ਕੀ ਦੀ ਗੱਲ ਕਰੀ ਆ ਆਪਾਂ ਜੀ ਅ빠 ਕਹਿੰਦੇ ਵੀ ਕਈ ਮੈਨੂੰ ਵੀ ਕਹਿਣਗੇ ਗੁਲਸਰਬ ਦੇਸੀ ਕੀ ਖਾਣੇ ਦਾ ਸਾਡਾ ਜੀ ਕੋਲੇਸਟ੍ਰੋਲ ਵੱਧ ਜਾਂਦਾ ਇਹ ਮੇਨ ਪ੍ਰੋਬਲਮ ਹੈ ਯੂਰਿਕ ਐਸਿਡ ਦਾ ਵੀ ਪ੍ਰੋਬਲਮ ਹੈ ਇਹ ਦੇਖੋ ਮਹਾਬਲੀ ਘ੍ਰਿਤ ਅੱਛਾ ਜੀ ਇਹ ਪਿਓਰ ਗਾਂਦਾ ਦੇਸੀ ਕੀ ਹੈ ਔਰ ਇਹਦੇ ਵਿੱਚ ਜੜੀ ਬੂਟੀਆਂ ਪਾ ਕੇ ਇਹ ਬਣਿਆ ਹੋਇਆ ਔਰ ਮੇਰਾ ਖਿਆਲ ਹੈ ਜੀ 28 ਤਰ੍ਹਾਂ ਦੀਆਂ ਅਲੱਗ-ਅਲੱਗ ਜੜੀ ਬੂਟੀਆਂ ਨੇ ਅਰਜੁਨ ਛਾਲ ਵੀ ਪੈਂਦਾ ਆਮਲਾ ਵੀ ਪੈਂਦਾ ਹਰੜ ਬਿਹੜਾ ਸਭ ਚੀਜ਼ ਪੈਂਦੀ ਆ ਇਹ ਜਿਹੜਾ ਇਹ ਜਿਹੜਾ ਘਿਓ ਹੈ ਨਾ ਜੀ ਇਹ ਇੰਨਾ ਕੁ ਵਧੀਆ ਚੀਜ਼ ਆ ਕਿ ਅਸੀਂ ਕਹਿੰਦੇ ਇੱਕ ਚਮਚਾ ਇਹ ਘਿਓ ਤੇ ਇੱਕ ਚਮਚਾ ਧਾਗੇ ਵਾਲੀ ਮਿਸ਼ਰੀ ਦਾ ਚੂਰਨ ਬਣਾ ਕੇ ਰੱਖੋ ਇਹ ਚ ਮਿਕਸ ਕਰਕੇ ਖਾਓ ਤੇ ਇਹਦੇ ਨਾਲ ਦਿਮਾਗ ਤੇਜ਼ ਹੁੰਦਾ ਆਈਸਾਈਟ ਤੇਜ਼ ਹੁੰਦੀ ਆ ਔਰ ਪੂਰੀ ਬਾਡੀ ਦਾ ਨਰਵ ਸਿਸਟਮ ਠੀਕ ਹੁੰਦਾ ਇਹ ਚੀਜ਼ਾ ਹੁਣ ਹੁਣ ਪ੍ਰੋਵਾਈਡ ਕਰਦੇ ਹੁਣ ਲੋਕ ਲੈ ਕੇ ਜਾਂਦੇ ਆ ਹਾਂਜੀ ਇੱਕ ਨਾ ਮੈਂ ਤੁਹਾਨੂੰ ਮੈਨੂੰ ਗੱਲਾਂ 'ਚੋ ਗੱਲ ਯਾਦ ਹੁੰਦੀ ਆ ਜੱਗੀ ਜੀ ਤੁਸੀਂ ਵੀ ਦੇਖਦੇ ਹੋਣਿਆ ਕਿ ਜਿਵੇਂ ਨਾ ਇੱਕ ਜੰਗਲ ਦੇ ਵਿੱਚ ਹਿਰਨ ਜਾਂ ਕੋਈ ਵੀ ਜਾਨਵਰ ਛੋਟਾ ਉਹ ਐ ਡਰਿਆ ਫਿਰਦਾ ਹੁੰਦਾ ਪੂੰਛ ਜੀ ਵਿੱਚ ਫਸਾ ਕੇ ਹੈਨਾ ਮਿੰਡਾ ਨਾ ਖਾਜੀ ਸ਼ੇਰ ਤੋਂ ਡਰਦਾ ਅੱਜ ਦੀ ਡੇਟ 'ਚ ਜਿਹੜਾ ਮਰੀਜ਼ ਆ ਨਾ ਐਂਡ ਰਿਆ ਹੋਇਆ ਹਾਂ ਇੱਕ ਸਹੀ ਸਲਾਹ ਜਾਂ ਸਹੀ ਟ੍ਰੀਟਮੈਂਟ ਦਾ ਬਹੁਤ ਉਹਨੂੰ ਲੱਭਦਾ ਹੀ ਕੁਝ ਨਹੀਂ ਹਾਂਜੀ ਉਹ ਡਾਕਟਰ ਤੋਂ ਹੀ ਡਰੀ ਜਾਂਦਾ ਉਹ ਮਤਲਬ ਕੈਮਿਸਟ ਤੋਂ ਲੈ ਕੇ ਦਵਾਈ ਖੋਸ਼ਾ ਵੀ ਯਾਰ ਦੇ ਮੇਰਾ ਸਿਰ ਜਾ ਦੁਖਦਾ ਉਹ ਡਾਕਟਰ ਕੋਲ ਜਾਂਦਾ ਡਰਦਾ ਵੀ ਜੇ ਕਿਤੇ ਮੈਂ ਜਾ ਕੇ ਉਹਨੂੰ ਕਹੇ ਤਾਂ ਮੇਰਾ ਢਿੱਡ ਦੁਖਦਾ ਉਹ ਮੇਰੀ ਐਂਡੋਸਕੋਪੀ ਨਾ ਕਰਾਵੇ ਸਹੀ ਗੱਲ ਹੈ ਤਾਂ ਮਰੀਜ਼ ਇਹਨਾਂ ਡਰਿਆ ਹੋਇਆ ਤੇ ਅੱਗੇ ਕੀ ਹੁੰਦਾ ਸੀ ਅੱਗੇ ਪਿੰਡਾਂ 'ਚ ਹੁੰਦੇ ਸੀ ਜਾਂਦੇ ਜਾਂਦੇ ਬੰਦਾ ਸਾਈਕਲ ਤੇ ਟੱਲੀ ਮਾਰ ਕੇ ਹੀ ਗਏ ਜਾਂਦਾ ਸੀ ਉਹ ਡਾਕਟਰਾਂ ਘਰ ਡੀਕਾ ਲਾਈ ਬੁੜੀ ਨੇ ਹੁੰਦਾ ਸੀ ਉਹ ਡਰ ਨਹੀਂ ਸੀ ਹੁੰਦਾ ਆਪਣੇ ਵਿੱਚੋਂ ਹੁੰਦੇ ਸੀ ਸਾਰੇ ਹੁਣ ਕੋਈ ਪਤਾ ਨਹੀਂ ਕਿੱਥੋਂ ਕੀ ਹੋ ਜੇ ਤਾਂ ਇਸ ਕਰਕੇ ਥੋੜਾ ਜਿਹਾ ਅਸੀਂ ਕਵਾਂਗੇ ਲੋਕਾਂ ਨੂੰ ਅਵੇਅਰ ਕਰਨਾ ਚਾਹਾਂਗੇ ਕਿ ਆਯੁਰਵੈਦਿਕ ਸਿਸਟਮ ਵੱਲ ਜਾ ਕੇ ਆਯੁਰਵੈਦਿਕ ਦੇ ਜਿਹੜੇ ਡਾਕਟਰ ਤੁਹਾਡੇ ਆਸ-ਪਾਸ ਵੀ ਬੈਠੇ ਨੇ ਤੁਹਾਡੇ ਸ਼ਹਿਰਾਂ 'ਚ ਵੀ ਨੇ ਤੁਹਾਡੇ ਪਿੰਡਾਂ 'ਚ ਵੀ ਨੇ ਇਸ ਟਾਈਮ ਤਾਂ ਇੰਨੇ ਬੱਚਿਆਂ ਨੇ ਬੀਏ ਐਮਐਸ ਆਯੁਰਵੈਦ ਆਚਾਰੀਆਂ ਦਾ ਕੋਰਸ ਕਰ ਲਿਆ ਹੋਇਆ ਡਿਗਰੀ ਕਰ ਲਈ ਹੋਈ ਆ ਕਿ ਤੁਹਾਡੇ ਆਸ-ਪਾਸ ਬੈਠੇ ਨੇ ਉਹਨਾਂ ਨੂੰ ਮੌਕਾ ਦਿਓ ਉਹਨਾਂ ਨੂੰ ਰਿਸਪੈਕਟ ਦਿਓ ਉਹਨਾਂ ਨੂੰ ਮਿਲੋ ਜੇ ਬਹੁਤ ਦੂਰ ਨਹੀਂ ਜਾ ਸਕਦੇ ਜਿਹੜੀ ਤੁਹਾਡੇ ਆਮ ਸ਼ਹਿਰਾਂ ਦੇ ਵਿੱਚ ਆਯੁਰਵੈਦਿਕ ਦੀਆਂ ਡਿਸਪੈਂਸਰੀਆਂ ਖੁੱਲ੍ਹ ਚੁੱਕੀਆਂ ਨੇ ਕੋਈ ਬਾਹਰਲੇ ਮੁਲਕਾਂ ਦੀ ਵੀ ਗੱਲ ਕਰੀਏ ਤਾਂ ਲੋਕੋ ਭੋਣ ਜਿਹੜੇ ਆ ਦੁਬਾਰਾ ਆਯੁਰਵੈਦਿਕ ਸਿਧਾਂਤ ਦੇ ਨਾਲ ਜੁੜ ਰਹੇ ਨੇ ਬਹੁਤ ਵੱਡੇ ਪੱਧਰ ਤੇ ਜੁੜ ਰਹੇ ਨੇ ਬਹੁਤ ਵੱਡੇ ਪੱਧਰ ਤੇ ਤੇ ਕੱਚੇ ਪਾਂਡੇ ਘਰਾਂ 'ਚ ਆ ਕੇ ਖੜੇ ਆ ਗਏ ਉੱਥੇ ਬਾਹਰਲੇ ਮੁਰਖਾਂ 'ਚ ਵੀ ਹਾ ਦੇਖੋ ਤੁਸੀਂ ਸੜਕਾਂ ਦੇ ਉੱਤੇ ਅੱਜ ਕੱਲ ਪਏ ਨਹੀਂ ਤਵੇ ਮਿੱਟੀ ਦੇ ਭਾਂਡੇ ਇਹ ਸਾਰੇ ਬਾਹਰ ਹੀ ਜਾਂਦੇ ਨੇ ਲੋਕ ਗੱਡੀ ਰੋਕ ਕੇ ਲੈ ਲੈਂਦੇ ਉਹਨਾਂ ਤੋਂ ਯਾਨੀ ਕਿ ਆਯੁਰਵੇਦ ਦੇ ਨਾਲ ਨਾਲ ਅਗਰ ਆਪਾਂ ਖਾਣ ਪੀਣੇ ਵੀ ਥੋੜਾ ਜਿਹਾ ਸਹੀ ਕਰ ਲਈਏ ਸਹੀ ਗਾਈਡੈਂਸ ਸਹੀ ਆਪਾਂ ਨੂੰ ਗਾਈਡ ਕਰਨ ਵਾਲੇ ਲੋਕ ਮਿਲ ਜਾਣ ਤੇ ਜਿਵੇਂ ਤੁਸੀਂ ਇੰਨੀਆਂ ਕੀਮਤੀ ਗੱਲਾਂ ਸਾਨੂੰ ਦੱਸ ਰਹੇ ਹੋ ਔਰ ਬੜਾ ਕੁਝ ਸਾਨੂੰ ਖੋ ਸਿੱਖਣ ਨੂੰ ਮਿਲ ਰਿਹਾ ਕਿਉਂਕਿ ਸਾਰਾ ਕੁਝ ਮੈਂ ਦੇਖ ਰਹੀ ਕਿ ਸਾਡੀ ਰਸੋਈ ਚ ਹੀ ਹੁੰਦਾ ਸਾਡੇ ਘਰ ਚ ਹੀ ਹੁੰਦਾ ਸਿਰਫ ਸਾਨੂੰ ਹੁੰਦੀ ਹੈ ਕਿ ਜਿਵੇਂ ਮਾਵਾ ਦਾਦੀਆਂ ਸਾਨੂੰ ਗਾਈਡ ਕਰਦੀਆਂ ਸੀ ਨਾ ਇਸ ਤਰ੍ਹਾਂ ਮੈਨੂੰ ਲੱਗਦਾ ਤੁਸੀਂ ਤੇ ਸਾਰੇ ਗਾਈਡ ਕਰ ਰਹੇ ਹੋ ਮਾਂ ਵੀ ਉਹ ਦਾਦੀ ਵੀ ਉਹ ਨਾਨੀ ਵੀ ਉਹ ਸਾਰਾ ਕੁਝ ਹੀ ਹੋ ਤੁਸੀਂ ਪਿੱਛੇ ਜੇ ਦੱਸਿਆ ਲੋਕੀ ਕਹਿੰਦੇ ਜੀ ਮੋਟਾਪਾ ਵਧੀ ਜਾਂਦਾ ਫੈਟ ਕੀ ਕਰੀਏ ਮੈਂ ਕਿਹਾ ਵੀ ਦਵਾਈਆਂ ਦਾ ਜਦ ਮਰਜ਼ੀ ਖਾ ਲਿਓ ਹਾਂ ਉਹ ਤਾਂ ਉਹ ਤੁਹਾਡਾ ਜਨਮ ਸਿੱਧ ਅਧਿਕਾਰ ਹੈ ਦਵਾਈ ਖਾਣਾ ਤਾਂ ਪਰ ਇੱਕ ਤੁਹਾਡੇ ਰਸੋਈ ਦੇ ਵਿੱਚ ਸੈੱਟ ਕਰੋ ਜੀ ਰਸੋਈ ਦੇ ਵਿੱਚ ਕੀ ਕਰਨਾ ਜੀਰਾ ਅਜਵੈਨ ਤੇ ਸੌਫ ਬੌਜੀ ਤਿੰਨ ਚੀਜ਼ਾਂ ਚੌਥੀ ਚੀਜ਼ ਨਾ ਮਲਾਇਓ ਆਪਦੀ ਕਲਾਗਾਰੀ ਨਹੀਂ ਕਰਨੀ ਆਪਾਂ ਜੀਰਾ ਅਜਵੈਨ ਤੇ ਸੌ ਤਿੰਨ ਚੀਜ਼ਾਂ ਪਾ ਕੇ ਤੁਸੀਂ ਇਹਨਾਂ ਨੂੰ ਤਵੇ ਤੇ ਰੋਸਟ ਕਰ ਲੋ ਤਵੇ ਤੇ ਭੁੰਨ ਕੇ ਇਹਨਾਂ ਦਾ ਇਹਨਾਂ ਦਾ ਚੂਰਨ ਬਣਾ ਕੇ ਰੱਖ ਲਓ ਜੀ ਰੋਟੀ ਖਾਣ ਤੋਂ ਬਾਅਦ ਅੱਧਾ ਪੌਣਾ ਚਮਚਾ ਜ਼ਰੂਰ ਖਾਇਆ ਕਰੋ ਉਹਦੇ ਨਾਲ ਕੀ ਹੈ ਕਿ ਨਾਲ ਤਾਂ ਬਾਡੀ ਵੇਟ ਮਰੋ 2-3 ਸਾਲ ਤੋਂ ਬਾਅਦ ਬੰਦਾ ਕਹਿੰਦਾ ਵੀ ਯਾਰ ਕਮਾਲ ਹੈ ਨਾ ਸਾਹ ਚੜਦਾ ਹੈ 10 ਪੌੜੀਆਂ ਚੜ ਗਏ ਨਾ ਕੋਈ ਹੋਰ ਪ੍ਰੋਬਲਮ ਭੱਜ ਨਾ ਟ੍ਰੋਬਲਮ ਕੋਈ ਦਿੱਕਤ ਨਹੀਂ ਆਦੀ ਇਹ ਗੱਲ ਨਾ ਜੱਗੀ ਜੀ ਬਿਲਕੁਲ ਸਹੀ ਹੈ ਕਿਉਂਕਿ ਮੇਰਾ 2016 ਚ ਨਾ ਪਿੱਤੇ ਦਾ ਆਪਰੇਸ਼ਨ ਹੋਇਆ ਸੀ ਤੇ ਜੀ ਉਹ ਪ੍ਰੋਬਲਮ ਆ ਗਈ ਕਿ ਫਿਰ ਹੁਣ ਕੋਈ ਚੀਜ਼ ਪਚ ਨਹੀਂ ਰਹੀ ਵੀ ਥੋੜਾ ਕਰਦੇ ਕਰਦੇ ਪਰ ਮੈਂ ਤੁਹਾਨੂੰ ਦੱਸਿਆ ਇਹ ਨੁਕਸਾ ਮੈਂ ਖੁਦ ਅਪਣਾਇਆ ਹੋਇਆ ਮੈਂ ਸਾਰਿਆਂ ਨੂੰ ਕਹਿਣਾ ਚਾਹਾਂਗੀ ਕਿ ਬਿਲਕੁਲ ਰਿਐਲਿਟੀ ਆ ਅੱਜ ਜੇ ਮੈਂ ਫੇਟਿਆਂ ਜਾਂ ਤੁਸੀਂ ਕਹ ਰਹੇ ਸੀ ਰਾਖੀ ਜੀ ਮਤਲਬ ਉਵੇਂ ਜਿਵੇਂ 2 ਸਾਲ ਪਹਿਲਾਂ ਮਿਲੇ ਉਸਕੇ ਨੇ ਸਿਰਫ ਅਮਲ ਕਰਨ ਦੀ ਲੋੜਾ ਅਮਲ ਨਹੀਂ ਕਰਦੇ ਅਸੀਂ ਚਾਹਦੇ ਕਿ ਸਾਨੂੰ ਬਣਿਆ ਬਣਾਇਆ ਚੀਜ਼ ਮਿਲਦੇ ਪਤਵੇ ਤੇ ਬਾਕੇ ਪੁੰਨੇ ਨਾ ਪੈਣ ਮੈਂ ਉਸ ਤੋਂ ਬਾਅਦ ਮਤਲਬ ਵੀ ਕੋਈ ਦਵਾਈ ਨਹੀਂ ਮੈਂ ਦੋ ਮੰਗਦੇ ਨੇ ਜੀ ਬਣੇ ਬਣਾਏ ਪੁੰਨ ਬਹਿ ਨਹੀਂ ਦੁੱਦਾ ਮੈਂ ਕਹਿੰਦਾ ਆਪ ਬਣਾਓ ਆਪ ਖਾਓ ਤੇ ਇਹਨਾਂ ਕੰਮ ਤੇ ਕਰ ਲੋ ਨਾ ਔਰ ਇਹਨਾਂ ਨੇ ਕੀ ਕਰਿਆ ਪਹਿਲਾਂ ਤਾਂ ਉਹਦੀ ਰਸੋਈ ਨੂੰ ਕਿਚਨ ਬਣਾਇਆ ਉਹ ਜਦੋਂ ਦੀ ਉਹ ਕਿਚਨ ਬਣਾਈ ਆ ਉਦੋਂ ਦੀ ਕਿਚ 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 ਜਾ ਜਦੋਂ ਘਰ ਮਕਾਨ ਬਣ ਗਏ ਜਦੋਂ ਦੀ ਰਸੋਈ ਤੀ ਘਰ ਮਕਾਨ ਬਣ ਗਏ ਜੀ ਜੀ ਤੇ ਦੁਕਾਨਾਂ ਦੇ ਮਹੌਲ ਬਣ ਗਏ ਕਿਉਂਕਿ ਉਦੋਂ ਦਾ ਮਤਲਬ ਸਾਰਾ ਕੁਝ ਬਣ ਮਸਾਲੇ ਵੀ ਘਰੇ ਕੋਟ ਦੇ ਸੀ ਤੇ ਡੰਡੇ ਕੁੰਡਿਆਂ ਚ ਕੋਟ ਦੇ ਸੀ ਦੌਰੀ ਹੁੰਦੀ ਸੀ ਹੈਨਾ ਹੁਣ ਮਿਕਸੀ ਚ ਵੀ ਕਹਿ ਦਿੰਦੇ ਆ ਉਹ ਜਿਹੜਾ ਯੂਥ ਹੈ ਉਹ ਪ੍ਰੋਗਰਾਮ ਦੇਖ ਰਿਆ ਹੋਣਾ ਉਹਨੇ ਕਹਿਣਾ ਯਾਰ ਇਹ ਕੀ ਬੁੜੇ ਜਣੀਆਂ ਗੱਲਾਂ ਕਰੀ ਜਾਂਦੇ ਪਰ ਗੱਲ ਇਹ ਆ ਵੀ ਜਿਹੜੀ ਜਿਹੜੀ ਬੁੜਿਆਂ ਵਾਲੀ ਗੱਲ ਹੈ ਨਾ ਜੀ ਗੱਲ ਉਹੀ ਆ ਅਸਲੀ ਜਿਹੜੀ ਤਾਂ ਉਹ ਹੀ ਨੇ ਜੀ ਹੁਣ ਗੱਲ ਬੂੜਾ ਜਾਂ ਜਾਂਦੀਆਂ ਦੇ ਖਾਂਦੇ ਉਹ ਨਹੀਂ ਹੈਗੇ ਝੂਪਦੇ ਦੀ ਹਾਂਜੀ ਹਾਂਜੀ ਹੈ ਹੀ ਨਹੀਂ ਗੰਨਾ ਹੁਣ ਕੌਣ ਝੂਪਦਾ ਹੁਣ ਗੰਡੇ ਤੇ ਰਸ ਤੋਂ ਲਬਰ ਤਕਰੀ ਨਾ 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 ਤੁਸੀਂ ਯੂਰ ਕੇਸਟ ਦੀ ਗੱਲ ਕਰਦੇ ਸੀ ਇਹਦੇ ਕਾਰਨ ਕੀ ਆ ਤੇ ਕੀ ਹੱਲ ਹੈਗਾ ਲੈ ਗੱਲ ਹੀ ਤੁਹਾਡੇ ਯੂਰ ਕੇਸਟ ਦਾ ਸਵਾਲ ਬਾਅਦ ਚਾ ਜਵਾਬ ਪਹਿਲਾਂ ਦੇ ਗਿਆ ਮੈਂ ਹਾਂਜੀ ਗੰਨੇ ਦਾ ਰਸ ਅੱਛਾ ਅੱਛਾ ਕੀ ਬਾਤ ਹੈ ਬਿਨਾ ਬਿਨਾ ਨਿੰਬੂ ਪਾਏ ਬਿਨਾ ਅਦਰਕ ਪਾਏ ਬਿਨਾ ਬਦੀਨਾ ਧਨੀਆ ਪਾਏ ਪਲੇਨ ਗੰਨੇ ਦਾ ਰਸ ਤੇ ਵਿੱਚ ਜਿਹੜਾ ਕਾਲਾ ਲੂਣ ਵੀ ਪਾ ਕੇ ਦੇ ਦਿੰਦੇ ਨੇ ਉਹ ਵੀ ਨਹੀਂ ਉਹ ਨਹੀਂ ਪਾਉਣਾ ਗਲਤ ਕੰਮ ਕਿਸੇ ਚੀਜ਼ ਵਿੱਚ ਵੀ ਜੇ ਜੇ ਲੂਣ ਵਿੱਚ ਪਾਉਣਾ ਹੁੰਦਾ ਰੱਬ ਉਹਨੂੰ ਮਿੱਠਾ ਮਿੱਠੇ ਦੀ ਜਗ੍ਹਾ ਨਮਕੀਨ ਬਣਾ ਦਿੰਦਾ ਉਹਨੂੰ ਕਿਹੜਾ ਬਣਾਉਣਾ ਨਹੀਂ ਆਉਂਦਾ ਜਦੋਂ ਨੇ ਨਿੰਬੂ ਦੇਖਿਆ ਆਪਾਂ ਨੇ ਉਹ ਜੂਸ ਥੀਨੇ ਆ ਤਾਂ ਨਮਕ ਪਾ ਦਿੰਦੇ ਨੇ ਉਹ ਵਿੱਚ ਨਹੀਂ ਜਦ ਬੰਦਾ ਖੜਾ ਕਰੂਗਾ ਅ ਅਮਰੂਦ ਖਰੀਦੂਗਾ ਉਹਨੂੰ ਕਹੂਗਾ ਮਿੱਠੇ ਨੇ ਜੇ ਨਾ ਮਿੱਠਾ ਨਿਕਲਿਆ ਸਿਰ 'ਚ ਮਾਰੂਗਾ ਵਿਆਹ ਕੇ ਰੇ ਜਾ ਕੇ ਉਹਨਾਂ ਨੂੰ ਕੱਟ ਕੇ ਨੂਨ ਲਾਈ ਜਾਂਦਾ ਇਹ ਗੱਲ ਸਹੀ ਆਪ ਨੂਨ ਲੱਗੇਗਾ ਜਾਂਦਾ ਆਪ ਨੂਨ ਲੱਗੇਗਾ ਮਤਲਬ ਇਹ ਜਿਹੜੀ ਚੀਜ਼ ਆ ਨਾ ਜੋ ਕੁਦਰਤ ਨੇ ਦਿੱਤੀ ਉਹਨੂੰ ਕੁਦਰਤ ਦੇ ਤਰੀਕੇ ਨਾਲ ਲਿਆ ਜਾਵੇ ਤਾਂ ਉਹਦੇ ਵਿੱਚ ਆਪਦੀ ਹੋ ਇੱਕ ਜਾਨ ਆ ਆਪਦੀ ਹੋ ਇੱਕ ਸ਼ਾਨ ਆ ਹੂੰ ਬਹੁਤ ਵਧੀਆ ਗੱਲ ਹੈ ਜੀ ਸਾਡੇ ਵੱਲੋਂ ਤਾਂ ਇਹੀ ਦੁਆ ਹੈ ਕਿ ਸਾਰੇ ਤੰਦਰੁਸਤ ਰਹਿਣ ਔਰ ਪਰ ਸਾਨੂੰ ਵੀ ਇਦਾਂ ਲੱਗਦਾ ਕਿ ਇੱਕ ਬਹੁਤ ਸਾਰੀਆਂ ਚੀਜ਼ਾਂ ਅਸੀਂ ਸਿੱਖ ਰਹੇ ਹਾਂ ਹਲੇ ਮੈਂ ਕਹ ਜੱਗੀ ਜੀ ਨੂੰ ਕਹਿ ਰਹੀ ਸੀ ਮੈਂ ਕਿ ਮੈਨੂੰ ਤਾਂ ਹੁਣ ਲੱਗਦਾ ਕਿ ਜਿਵੇਂ ਮੈਂ ਬਹੁਤ ਸਾਲ 26 27 ਸਾਲ ਹੋ ਗਏ ਗੌਂਦਿਆਂ ਨੂੰ ਕੰਮ ਕਰਦਿਆਂ ਨੂੰ ਅਸੀਂ ਇਕੱਠਿਆਂ ਨੇ ਵੀ ਬਹੁਤ ਕੰਮ ਕੀਤਾ ਪਰ ਮੈਨੂੰ ਇਦਾਂ ਲੱਗਦਾ ਵੀ ਜੇ ਅੱਜ ਮੈਂ ਫੇਟਾ ਤੰਦਰੁਸਤ ਹਿਆਣਾ ਮੈਨੂੰ ਲੱਗ ਰਿਹਾ ਕਿ ਮੈਂ ਅੱਜ ਜੀਣਾ ਸ਼ੁਰੂ ਕੀਤਾ ਇਹ ਰਿਐਲਿਟੀ ਆ ਸਿਰਫ ਅਸਲੀ ਨਹੀਂ ਤੰਦਰੁਸਤੀ ਅੱਜ ਜੀਰੇ ਅੱਜ ਸਿੱਖ ਰਹੇ ਆ ਆ ਮੈਡਮ ਫੜੋ ਹੱਥ ਚ ਇੱਕ ਚੀਜ਼ ਤੁਹਾਨੂੰ ਮੈਂ ਦੱਸਦਾ ਹਾਂ ਇਹਨੂੰ ਤੁਸੀਂ ਪੜਿਓ ਤਾਂ ਕੀ ਲਿਖਿਆ ਹੈ ਐਕਸਟਰਾ ਵਰਜਨ ਆਇਲ ਜੈਤੂਨ ਦਾ ਜੈਤੂਨ ਦਾ ਐਕਸਟਰਾ ਵਰਜਨ ਅਸਲੀ ਆਲੀਵਾਈਲ ਆ ਬੱਚਿਆਂ ਦੀਆਂ ਹੱਡੀਆਂ ਨੂੰ ਤਾਕਤ ਬੱਚਿਆਂ ਦੀਆਂ ਹੱਡੀਆਂ ਮਜ਼ਬੂਤ ਫੇਫੜੇ ਮਜ਼ਬੂਤ ਲੰਗਸ ਨੂੰ ਤਾਕਤ ਮਤਲਬ ਵੱਡਿਆਂ ਨੂੰ ਤਾਂ ਦੇਣੀ ਹੁੰਦੀ ਹੈ ਮਲਸ਼ ਵਾਸਤੇ ਜੀ ਕਿ ਨਾ ਜੀ ਨਾ ਇਹ ਖਾਣ ਵਾਸਤੇ ਹੈ ਇਹਦਾ ਇੱਕ ਚਮਚਾ ਦੁੱਧ ਚ ਪਾ ਕੇ ਪੀਣ ਦੀ ਆਦਤ ਪਾ ਦਿਓ ਆਪਣੇ ਬੱਚੇ ਨੂੰ ਜੇ ਕਿਤੇ ਉਹਨੂੰ ਇਹ ਆਦਤ ਪੈ ਗਈ ਫਿਰ ਉਹਨੂੰ ਕਿਤੇ ਮਰਜ਼ੀ ਦੌੜਾ ਲਿਓ ਮਿਲਖਾ ਸਿੰਘ ਦੀ ਮਿਸਾਲ ਦਊਗਾ ਇਹ ਇਹੋ ਚੀਜ਼ ਹੈ ਜਿਵੇਂ ਸਾਡੇ ਮੇਰਾ ਤੀਜੀ ਮੰਜ਼ਲ ਤੇ ਕਲੀਨਿਕ ਹੈ ਜੀ ਚਾਰ ਬਾਰ ਮੈਂ ਉਤਰਦਾ ਰੋਜ਼ ਚਾਰ ਬਾਰ ਚੜ੍ਹਦਾ ਹਾਂ ਉੱਥੇ ਮਤਲਬ ਇਸ ਉਮਰ ਦੇ ਵਿੱਚ ਬੰਦਾ ਇੱਕ ਵਾਰੀ ਪੌੜੀ ਚੜ੍ਹ ਕੇ ਮੁੜ ਕੇ ਨਹੀਂ ਆਉਂਦਾ ਮਤਲਬ ਇਹ ਇਹਨਾਂ ਚੀਜ਼ਾਂ ਦਾ ਕਮਾਲ ਆ ਇੱਕ ਅਸੀਂ ਦਿੰਨੇ ਆ ਇਹ 골ਡਨ એનર્ਜੀ ਇਹਦਾ ਅਸੀਂ ਨਾ ਹੀ ਰੱਖਦਾ 골ਡਨ ਵੀ ਸੋਨੇ ਵਰਗੀ ਨਰਜੀ ਔਰ ਇਹ ਜੀ ਸੋਨੇ ਦੇ ਵਰਕ ਪੈਂਦੇ ਆ ਔਰ ਇਹਦਾ ਜਦੋਂ ਬੰਦਾ ਇੱਕ ਚਮਚਾ ਖਾਂਦਾ ਪੂਰੀ ਧੁੰਦ ਪੈਂਦੀ ਹੋਵੇ ਠੰਡ ਪੈਂਦੀ ਹੋਵੇ ਇਹਨੇ ਅੰਦਰ ਚੰਗਿਆੜਾ ਲਾ ਦੇਣਾ ਵਾਹ ਐਨੀ ਵਧੀਆ ਚੀਜ਼ ਆ ਔਰ ਫਿਰ ਇਹਨੂੰ ਤੁਸੀਂ ਗਰਮੀ ਚ ਵੀ ਖਾ ਸਕਦੇ ਹੋ ਸਰਦੀ ਚ ਵੀ ਖਾ ਸਕਦੇ ਹੋ ਇਹਨੇ ਤੁਹਾਡੀ ਬੋਡੀ ਦੇ ਵਿੱਚ ਹਰ ਤੱਤ ਨੂੰ ਪੂਰਤੀ ਦੇਣੀ ਆ ਜੇ ਤੁਸੀਂ ਗੱਲ એનર્ਜੀ ਦੀ ਕਰਦੇ ਹੋ ਤਾਂ ਇੱਕ ਐਕਸਟਰਾ ਵਰਜਨ ਤੇਲ ਆਲੀ ਆਇਲ ਤੇ ਇੱਕ ਇੱਕ 골ਡਨ એનર્ਜੀ ਜਿਹੜਾ ਆਪਾਂ ਰੱਖਣਾ ਚਾਹੀਦਾ ਮੇਰੇ ਖਿਆਲ ਨਾਲ ਸਾਰਿਆਂ ਨੂੰ ਰੱਖਣਾ ਚਾਹੀਦਾ ਕਿਉਂਕਿ ਆਪਾਂ ਵੀ ਗੱਡੀਆਂ 'ਚ ਰਹਿੰਦੇ ਆਂ ਤੇ ਸਾਰੀ ਇੱਕ ਗੱਲ ਮੈਨੂੰ ਤੁਹਾਡੀ ਮੈਡਮ ਬਹੁਤ ਵਧੀਆ ਲੱਗੀ ਇਹ ਮੈਸੇਜ ਮੈਨੂੰ ਉਮੀਦ ਆ ਕਿ ਸਾਰੇ ਲੋਕਾਂ ਨੂੰ ਮਿਲਣਾ ਚਾਹੀਦਾ ਤੁਸੀਂ ਵਿੱਚ ਦੀ ਇੱਕ ਗੱਲ ਕੀਤੀ ਸੀ ਕਿ ਮੇਰੇ ਪਿੱਤੇ ਦਾ ਆਪਰੇਸ਼ਨ ਹੋਇਆ ਤੇ ਮੈਂ ਜੀਰਾ ਅਜਵਾਇਨ ਤੇ ਸੌਂਫ ਮੈਂ ਸਾਰਿਆਂ ਨੂੰ ਇਹ ਰਿਕਵੈਸਟ ਕਰਦਾ ਜਦੋਂ ਵੀ ਕੋਈ ਪਿੱਤੇ ਦਾ ਆਪਰੇਸ਼ਨ ਹੁੰਦਾ ਹੈ ਕਿਉਂਕਿ ਪਿੱਤੇ ਦਾ ਆਪਰੇਸ਼ਨ ਹੀ ਹੁੰਦਾ ਇਹਦਾ ਕੋਈ ਇਲਾਜ ਨਹੀਂ ਹੁੰਦਾ ਪਥਰੀ ਦਾ ਪਰ ਆਪਰੇਸ਼ਨ ਹੋਣ ਤੋਂ ਬਾਅਦ ਗੈਸਟ੍ਰਿਕ ਪ੍ਰੋਬਲਮ ਸਟਾਰਟ ਹੁੰਦੀ ਹੈ ਤਾਂ ਪਹਿਲਾਂ ਹੀ ਤੁਸੀਂ ऑपरेशन ਹੋਣ ਤੋਂ ਮਹੀਨਾ ਪਹਿਲਾਂ ਪਤਾ ਤਾਂ ਲੱਗ ਹੀ ਜਾਂਦਾ ਆਪਰੇਸ਼ਨ ਕਰਾਉਣਾ ਮਹੀਨਾ ਪਹਿਲਾਂ ਹੀ ਜੀਰਾ ਸੌਫ ਤੇ ਅਜਵੈਨ ਦਾ ਪਾਊਡਰ ਬਣਾ ਕੇ ਰੱਖੋ ਔਰ ਇਹਨੂੰ ਉਮਰ ਪਰ ਖਾਈ ਜਾਇਓ ਤੁਹਾਨੂੰ ਮਾੜੀਆਂ ਮੋਟੀਆਂ ਦਿੱਕਤਾਂ ਕਦੇ ਵੀ ਨਹੀਂ ਹੋਣਗੀਆਂ ਨਹੀਂ ਮੈਂ ਸੱਚੀ ਗੱਲ ਐ ਮੇਰਾ ਪਰਸਨਲ ਐਕਸਪੀਰੀਅੰਸ ਐ ਜੱਗੀ ਜੀ ਕਿ ਜਦੋਂ ਮਿਰਜਾ ਸ਼ੂਟ ਹੋਇਆ ਸੀ ਨਾ ਉਦੋਂ ਮੈਂ 85 ਕਿਜੀ ਸੀ ਜੇ ਤੁਸੀਂ ਕਿਤੇ ਗਾਣੇ ਚ ਚਲੋ ਕਪੜੇ ਲੇੜਿਆਂ ਚ ਪਤਾ ਨਹੀਂ ਲੱਗਦਾ ਤੋ ਜਦੋਂ ਮੇਰਾ ਆਪਰੇਸ਼ਨ ਹੋਇਆ ਫਿਰ ਜਦੋਂ ਮੈਂ ਉਹ ਚੀਜ਼ਾਂ ਨੂੰ ਫਾਲੋ ਕੀਤਾ ਕਿ ਨਹੀਂ ਮੇਨਟੇਨ ਰੱਖਣਾ ਤੇ ਮੈਨੂੰ ਪਤਾ ਲੱਗਿਆ ਮੈਨੂੰ ਕਦੇ ਵੀ ਕੋਈ ਗੈਸਟ੍ਰਿਕ ਦੀ ਨਾਲ ਦੀ ਨਾਲ ਹੀ ਜਿਵੇਂ ਨੇ ਦੱਸਿਆ ਕਿ ਆਪਾਂ ਆਪਣੇ ਆਪ ਨੂੰ ਸਮਝ ਲੈਣੇ ਆ ਆਪਣੇ ਆਪ ਨੂੰ ਤੇ ਇਹ ਚੀਜ਼ ਗਾਂ ਫਿਰ ਆਪਾਂ ਨੂੰ ਕਹਿਣੀ ਨਹੀਂ ਕਰਨੀ ਬਿਲਕੁਲ ਬਿਲਕੁਲ ਕਹਿੰਦੇ ਨਹੀਂ ਅਕੋ ਕਹਿੰਦੇ ਵੀ ਕੋਈ ਜਾ ਰਿਹਾ ਸੀ ਕਮੜਾ ਉਹਨੂੰ ਕਹਿੰਦੇ ਦੇਖੀ ਕਮੜਾ ਇੱਟਨਾ ਮਾਰਦੀ ਉਹ ਕਹਿੰਦਾ ਚੰਗਾ ਯਾਦ ਕਰਾਤਾ ਹਣ ਠਾ ਦੇਣੀ ਮਾਰਦੀ ਜੀ ਜੀ ਉਹਦੀ ਮਿਰਜੇ ਦਾ ਨਾਮ ਲੱਗੇ ਮਿਰਜਾ ਯਾਦ ਕਰਾਤਾ ਦੇ ਹੁਣ ਤਾਂ ਗਾਉਣਾ ਪੈਣਾ ਜਦੋਂ ਹੁਣ ਰੌਲਾ ਰੱਪਾ ਜ਼ਿਆਦਾ ਸੀਗਾ ਥੋੜਾ ਸੀਰੀਅਸ ਹੋ ਜਾਂਦਾ ਮਾਹੌਲ ਨੂੰ ਥੋੜਾ ਮਾਹੌਲ ਬਣਾਓ ਅਸੀਂ ਤੁਹਾਡਾ ਮਿਰਜਾ ਜ਼ਰੂਰ ਸੁਣਾਵਾਂਗੇ ਜੀ ਬਿਲਕੁਲ ਜੱਟ ਛੱਡਦੇ ਮੇਰੇ ਜ਼ੇਖਾਨ ਨੂੰ ਵੱਡੇ ਭਾਬੀ ਲੈੰਦੇ ਥੰਮ ਵੇ ਮੈਂ ਕਦੇ ਨਾ ਦਿਉ ਰ ਵੰਘਾਰਿਆ ਜੱਟਾ ਕਦੀ ਨਾ ਆਇਓ ਕੰਮ ਜੇ ਤੂੰ ਚੱਲਿਆ ਭੁੱਖਾ ਰਿਜਕ ਦਾ ਮੇਰੀਆਂ ਕੋਠੀਆਂ ਲੈ ਆਂ ਪੰਨ ਜੇ ਤੂੰ ਚੱਲਿਆ ਏ ਦੁੱਧ ਪੀਣ ਨੂੰ ਦੇਵਾ ਬੂਰੀਆਂ ਕਿੱਲੇ ਤੇ ਬੰਨ ਜੇ ਤੂੰ ਚੱਲਿਆ ਵਿਆਹ ਕਰਵਾਉਣ ਨੂੰ ਮੇਰੇ ਪੇਕੀ ਲੈ ਚੱਲ ਜਾਨ ਚੱਲਿਆ ਵਿਆਹ ਕਰਵਾਉਣ ਨੂੰ ਕਰਵਾਉਣ ਨੂੰ ਮੇਰੇ ਪੇਕੀ ਲੈ ਚੱਲ ਜਾਨ ਏ ਆ ਏ ਆ ਏ ਮਿਰਜਾ ਮਰਨ ਲੱਗਾ ਉਹਨਾ ਓੱਖਾ ਨਹੀਂ ਹੋਇਆ ਹੁਣ ਜਿੰਨਾ ਕਲਾਕਾਰਾਂ ਨੂੰ ਗਾਉਣ ਵੇਲੇ ਓੱਖਾ ਕਰ ਗਿਆ ਨਹੀਂ ਹੁਣ ਅੱਜ ਮੌਕੇ ਤੇ ਪਹੁੰਚ ਗਏ ਨੇ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ ਇੱਥੇ ਸ਼ੋਅ ਦੇ ਵਿੱਚ ਸੁਭਾਸ਼ ਗੋਇਲ ਹੈਲਥ ਸ਼ੋਅ ਦੇ ਵਿੱਚ ਤੁਸੀਂ ਆਏ ਹੋ ਰੌਣਕ ਬਧਾਈ ਪਬਲਿਕ ਜਿਹੜੀ ਤੁਹਾਡੇ ਨਾਲ ਜੁੜੀ ਹੋਈ ਆ ਸਾਡੇ ਨਾਲ ਜੁੜੀ ਹੋਈ ਆ ਉਹਨਾਂ ਨੂੰ ਵੀ ਆਪਾਂ ਨੇ ਕੁਝ ਚੰਗੀਆਂ ਜਾਣਕਾਰੀਆਂ ਦੇਣ ਦੇ ਵਿੱਚ ਸਹਿਯੋਗ ਕੀਤਾ ਔਰ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ ਔਰ ਜਿਹਨੇ ਦਰਸ਼ਕਾਂ ਨੇ ਇਹਨਾਂ ਪਿਆਰ ਨਾਲ ਦੇਖਿਆ ਸਾਰਿਆਂ ਨੂੰ ਬਹੁਤ ਹੀ ਸਤਿਕਾਰ ਭਰੀ ਪਿਆਰ ਭਰੀ ਸ਼ਾਸਤਰੀਕਾਲ ਜੀ ਨਮਸਕਾਰ ਪਿਛਲੇ ਸਾਲ ਬੀਜ਼ੀ ਹੋਣ ਕਰਕੇ ਨਾ ਅਸੀਂ ਮੰਮੀ ਡੈਡੀ ਜੀ ਦੀ ਐਨਿਵਰਸਰੀ ਤੇ ਵੀ ਨਹੀਂ ਜਾ ਸਕੇ ਉਹ ਡੀਅਰ ਇਸੇ ਲਈ ਤਾਂ ਅੱਜ ਆਪਾਂ ਜਾ ਕੇ ਉਹਨਾਂ ਨੂੰ ਸਰਪ੍ਰਾਈਜ਼ ਦੇਣਾ ਚਲਿਏ ਬਿਲਕੁਲ ਚਲੋ ਮੈਂ ਦਾਦਾ ਦਾਦੀ ਜੀ ਨਾਲ ਪੰਗੜਾ ਪਾਉਂਗਾ ਬੇਟਾ ਦਾਦਾ ਦਾਦੀ ਜੀ ਦੇ ਗੋਡਿਆਂ 'ਚ ਦਰਦ ਰਹਿੰਦੀ ਐ ਉਹਨਾਂ ਤੋਂ ਤਾਂ ਉੱਠਿਆ ਨਹੀਂ ਜਾਂਦਾ ਉਹ ਭੰਗੜਾ ਕਿਵੇਂ ਪਾਉਣਗੇ ਹਾਂ ਬੱਲੇ ਬੱਲੇ ਲੱਲੇ ਆਇਆ ਹਾਂ ਕੁਛ ਕਰਤਾ ਕਿਉਂ ਹੋ ਗਏ ਨਾ ਹੈਰਾਨ ਇਹ ਚਮਤਕਾਰ ਕਿਵੇਂ ਹੋਇਆ ਉਹ ਇਹ ਚਮਤਕਾਰ ਕੀਤਾ ਹੈ ਬੈਦਬਾਨ ਦੇ ਕਾਲਾ ਗੂੰਦ ਕੈਪਸੂਲ ਤੇ ਕਾਲਾ ਗੂੰਦ ਕਰੀਮ ਨੇ ਹਾਂ ਕਾਲਾ ਗੂੰਦ ਕੈਪਸੂਲ ਨੇ ਮੇਰੇ ਗੋਡਿਆਂ ਦੀ ਗ੍ਰੀਸ ਬਣਾਦੀ ਤੇ ਕਾਲਾ ਗੋਂਦ ਕ੍ਰੀਮ ਤੁਹਾਡੇ ਮਾਂ ਦੇ ਜੋੜਾਂ ਦੇ ਦਰਦ ਮਟਾਦੀ ਆ ਵੇਖੋ ਕੋਈ ਆਪਰੇਸ਼ਨ ਗੋਡੀਆਂ ਦੀ ਗ੍ਰੀਸ ਅਤੇ ਜੋੜਾਂ ਦੇ ਦਰਦ ਲਈ ਗੁਣਕਾਰੀ ਵੈਦਵਾਨ ਕਾਲਾ ਗੋਂਦ ਕੈਪਸੂਲ ਐਂਡ ਕ੍ਰੀਮ ਅੱਜ ਹੀ ਅਪਣਾਓ ਜੋੜਾਂ ਦੇ ਦਰਦ ਤੋਂ ਛੁਟਕਾਰਾ ਪਾਓ ਬਾਸ ਕੇ ਰਮਾਲ ਸਾਹਿਬ ਤੁਸੀਂ ਰੈਡੀ ਹੋ ਕੇ ਫਿਰ ਸ਼ੁਰੂ ਹੋਗੇ ਤੁਹਾਡੀ ਬਿਨਾ એનર્ਜੀ ਨਹੀਂ ਖਤਮ ਹੁੰਦੀ ਸასი ਕਾਲ ਫੋਫੜ ਜੀ ਓਏ ਸასი ਕਾਲ ਓਏ 8 ਵਜੇ ਤੱਕ ਹੈ ਕਿ 11 ਵਜੇ ਅਜੇ ਵੀ ਫੋਫੜ ਜੀ ਅੱਖ ਹੀ ਨਹੀਂ ਖੋਲਦੀ ਥੱਕਿਆ ਥੱਕਿਆ ਜਸਰੀ ਰਹਿੰਦਾ ਉਡੇ ਚੇਸ ਉਮਰੇ ਵੀ ਪੂਰੀ ਫੁਰਤੀ ਹੈ ਓਏ ਮੇਰੀ ਫੁਰਤੀ ਦਾ ਰਾਜ਼ ਹੈ ਵੈਦਵਾਨ ਦਾ ਐਕਸ ਪਲੱਸ ਮਰਦਾਨਾ ਕੋਰਸ ਤੇ ਪਿਛਲੇ 30 ਵਰਿਆਂ ਤੋਂ ਇਹੀ ਹੈ ਮੇਰੀ ਸਿਹਤ ਦਾ ਰਾਜ਼ ਇਮਿਊਨਿਟੀ ਵਧਾਉਣ ਦੇ ਨਾਲ ਨਾਲ ਮਰਦਾਨਾ ਤਾਕਤ ਲਈ ਇਹੀ ਰਾਮਬਾਨ ਚੁਸਤੀ ਫੁਰਤੀ ਤੇ ਜੋਸ਼ ਵਧਾਉਣ ਲਈ ਤੁਸੀਂ ਵੀ ਅੱਜ ਹੀ ਸ਼ੁਰੂ ਕਰੋ ਐਕਸ ਪਲੱਸ ਮਰਦਾਨਾ ਕੋਰਸ ਕਾਲ ਕਰੋ 8283060000 ਪ੍ਰੀਤੀ ਜਲਦੀ ਗੇਟ ਖੋਲ ਯਾਰ ਪਹਿਲੇ ਹੀ ਆਫਿਸ ਤੋਂ ਲੇਟ ਆ ਕਿਤੇ ਨਹੀਂ ਲੇਟ ਹੁੰਦਾ ਤੁਸੀਂ ਪਹਿਲਾਂ ਮੁੰਡੇ ਨੂੰ ਦਵਾਈਵਾ ਕੇ ਲਿਆਓ ਅੱਜ ਫੇਰ ਪ੍ਰਿੰਸੀਪਲ ਨੇ ਇਹਨੂੰ ਵਾਪਸ ਭੇਜਤਾ। ਵੀਜੀ ਇਹ ਤਾਂ ਮਾਮੂਲੀ ਜਿਹਾ ਚਮੜੀ ਰੋਗ ਹੈ। ਆਪਾਂ ਕੱਲ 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 ਕਰੀ ਜੰਨੇ ਹਾਂ। ਹੁਣੇ ਚਲੋ। ਮੈਨੂੰ ਪ੍ਰਿੰਸੀਪਲ ਨੇ ਡਾਕਟਰ ਦਾ ਪਤਾ ਦੱਸਿਆ। ਬੱਚੇ ਨੂੰ ਸੋਰਾਇਸਿਸ ਨਾਂ ਦਾ ਚਮੜੀ ਰੋਗ ਹੈ। ਆ ਸੋਰਾ ਜੀਐਮ ਆਯੁਰਵੈਦਿਕ ਸਕਿਨ ਟ੍ਰੀਟਮੈਂਟ ਦਿਓ। ਇਹ ਰੋਗ ਕਿਸੇ ਵੀ ਉਮਰ 'ਚ ਕਿਸੇ ਨੂੰ ਵੀ ਹੋ ਸਕਦਾ। ਜੇ ਤੁਸੀਂ ਵੀ ਚਮੜੀ ਰੋਗ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਸ਼ੁਰੂ ਕਰੋ। 30 ਸਾਲਾਂ ਤੋਂ ਭਰੋਸੇਮੰਦ ਵੈਦਵਾਨ ਦਾ ਸੋਰਾ ਜੀਐਮ ਆਯੁਰਵੈਦਿਕ ਸਕਿਨ ਟ੍ਰੀਟਮੈਂਟ। ਗੁੱਡ ਮਾਰਨਿੰਗ ਪਾਪਾ। ਗੁੱਡ ਮਾਰਨਿੰਗ ਪ ना किसी भी मिठाई में बिना शुगर बढ़ाए मीठे का पूरा आनंद लीजिए शुगरीन अमृत के साथ काला गुण कैप्सूल ने मेरे गोडिया ने ग्रीस बना दी ते काला गुण क्रीम ने थोड़े मां दे जुड़े दर्द मिटा दी वैद्यवान काला गोंद कैप्सूल एंड क्रीम अजीत पंजाबी दी ऑथेंटिक खबरों के लिए सब्सक्राइब करो अजीत वेब टीवी और ताज़ी खबरों की नोटिफिकेशन पाने के लिए बेल आइकन पर